ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਦੇਖ ਰਹੇ ਆ, ਦਾਤਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾਂ ਦੇ ਵਿੱਚ ਰੱਖੀ। ਪਹੁੰਚਿਆ ਹਾਂ ਜੀ ਰੋਪੜ, ਇੱਕ ਸਰਪ੍ਰਾਈਜ਼ ਦੇਣਾ ਘਰਦਿਆਂ ਨੂੰ। ਰੋਜ਼ ਗੱਦੇ ਗੱਦੇ ਗੱਦੇ, ਅੱਜ ਗੱਦੇ ਲੈ ਜਾਣੇ ਆ। ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਮੈਂ ਗੱਦੇ ਲੈ ਕੇ ਆ ਰਿਹਾ ਘਰ ਨੂੰ। ਤੇ ਹੁਣ ਦੇਖਦੇ ਆ ਉਹਨਾਂ ਦੇ ਰਿਐਕਸ਼ਨ ਘਰ ਜਾ ਕੇ ਕਿਹੋ ਜਿਹੇ ਹੁੰਦੇ ਆ।
ਕਿੱਥੇ ਰੱਖਦੀ ਤੁਸੀਂ ਦੱਸੋ?
ਨਾ ਸੋਫਾ ਕੰਮ ਤਾਂ ਵਿੱਚ ਰੱਖ ਦੇ ਤੂੰ, ਵਿੱਚ ਵੜ ਜਾਣਾ ਨਾ, ਕੋਈ ਚੱਕਰ।
ਠੀਕ ਹੈ ਜੀ। ਉੱਪਰ ਹਾਂਜੀ, ਉੱਪਰ ਬੰਨ ਬਣਾਈ ਕਰ ਦਿੰਦੇ। ਠੀਕ ਹੈ ਜੀ, ਚਿੰਤਾ ਨਾ ਕਰੋ।
ਹਾਂ, ਸੋਫਾ ਕੰਮ ਵਿੱਚ ਆ ਜਾਣਾ। ਦੇਖਿਓ ਅੰਦਰ ਤਾਂ ਠੰਡੀ ਪਈ ਗੱਡੀ। ਗੱਦੇ ਗਿਰੂੰਗਾ ਤਾਂ ਨਹੀਂ ਬੰਨੇ ਹੋਏ ਉੱਪਰ ਤੇ? ਇਹ ਤਾਂ ਠੀਕ ਹੈ।
ਪ੍ਰੋਪਰ ਹੁੰਦਾ ਜੀ।
ਮੈਨੂੰ ਬੜੀ ਚਿੰਤਾ ਹੋਈ ਹੋਈ ਹੈ। ਤੂੰ ਚਿੰਤਾ ਚਿੰਤਾ ਤਾਂ ਕਰਨ ਦੀ ਲੋੜ ਹੀ ਨਹੀਂ, ਚਿੰਤਾ ਤਾਂ ਚਿਤਾ ਦਾ ਘਰ ਹੁੰਦਾ ਹੈ। ਲਓ ਜੀ, ਉਧਰ ਹੀ ਬੱਲੇ ਬੱਲੇ ਆ ਖਾਣੇ ਵਾਲੀਆਂ ਆਈਟਮਾਂ ਜਾਂਦੀਆਂ। ਓਏ ਉਹ ਕਿੱਧਰ ਨੂੰ ਰੋਕ ਸਾਈਡ ਪਰ ਲਾ।
ਇਹ ਕੁਲਚੇ ਭਟੂ ਇਹ ਕੁਲਚੇ ਕਾਲਚੇ ਚਾਟ ਦਾ ਕੰਮ ਕਰਦੇ ਸਾਰੇ।
ਓਏ ਮੈਨੂੰ ਜਾਣਦਾ ਦੇਖੀ ਖੜਾਊਗਾ ਮੈਨੂੰ ਹੁਣ ਪਹਿਲਾਂ ਇਹ।
ਹਾਂਜੀ ਹਾਂਜੀ, ਇਹ ਕੁਲਚੇ ਕਾਲਚੇ।
ਲਿਆ ਜਾ, ਚੱਲ ਵੀ ਪ੍ਰਿਤਪਾਲ ਖਾ ਲੈ ਇੱਕ ਇੱਕ ਪੀਸ ਆ ਜਾ। ਇਹ ਤਾਂ ਬੰਦਾ ਮੇਰਾ ਬਹੁਤ ਪੁਰਾਣਾ ਵਾਕਫ ਹੈ, ਬਹੁਤ ਦੂਰ ਆਉਂਦਾ। ਇੰਨੀ ਦੂਰ ਤੇ ਤੇਰਾ ਥੱਕ ਜਾਂਦਾ ਹੋਣਾ, ਖਾਧਾ ਪੀਤਾ ਤੇਰਾ ਹਜਮ ਹੋ ਜਾਂਦਾ ਹੋਣਾ ਸਾਰਾ ਹੀ। ਹੈਂ? ਹਾਏ ਓਏ ਮੇਰੇ ਦਮ ਟੁੱਟਿਆ ਵਾ ਮੁੰਡੇ ਦਾ। ਤਾਂ ਪਛਾਣ ਲਿਆ ਉਹਦਾ ਮੈਨੂੰ?
हाँ, इधर ही अपना घर है ना।
ਪੱਕੀ ਬਾਤ ਹੈ। ਅੱਛਾ ਘਰ ਇਧਰ ਹੈ, ਇੰਨੀ ਦੂਰ ਜਾਣਾ ਪੈਂਦਾ ਫਿਰ ਤੈਨੂੰ।
इधर दुकान है, ये देखो वो दुकान है।
ਅੱਛਾ ਅੱਛਾ,
एक आना डोसा करूंगा अभी।
ਠੀਕ ਹੈ ਠੀਕ ਹੈ ਠੀਕ ਹੈ। ਤੂੰ ਮੇਰੇ ਕੋ ਪਹਿਚਾਨ ਲਿਆ ਪੱਕਾ? ਉਹ ਆ ਜਾ ਪ੍ਰਿਤਪਾਲ, ਬਣਾ ਲਓ ਬਣਾ ਲਓ ਬਣਾ ਲਓ ਬਣਾ ਲਓ। ਉਹ ਸੈਂਟਰ 'ਚ ਕਰਨੇ ਦੀ ਜ਼ਰੂਰਤ ਤਾਂ ਨਹੀਂ ਨੂੰ?
ਹਾਂਜੀ, ਸਾਰਾ ਕੁਝ ਕਲੀਅਰ ਕਰਕੇ ਦਊਂਗਾ ਜੀ।
ਸੈਂਟਰ 'ਚ ਨੂੰ ਤਾਂ ਨਹੀਂ ਕਰਨੇ ਦੀ ਜ਼ਰੂਰਤ? ਓਕੇ, ਹਾਂ ਰੱਸੀ ਦੇ ਪੈਸੇ ਵੀ ਲਾਉਂਗਾ।
ਨਾ ਮੈਂ ਪੈਸੇ ਮੰਗੇ ਤੁਹਾਡੇ ਤੋਂ ਵਿੱਚ ਆਈਏ ਜੀ।
ਅੱਛਾ, ਹਾਏ ਹਾਏ।
ਹਾਂਜੀ, ਕਹਿੰਦੇ ਉੱਧਰ ਵੀ ਪੈਣੀ ਹੈ ਜੀ।
ਅੱਛਾ ਪੈਣੀ ਹੈ ਨਾ, ਹਾਂ ਠੀਕ ਹੈ। ਇੱਥੇ ਉੱਪਰ ਉੱਪਰ ਇੱਥੇ ਜਨ ਹੋਣਾ, ਇੱਥੇ ਆ ਦੇਖ ਆ ਦੇਖ।
ਆ ਇਹਨੂੰ ਮੈਂ ਉਧਰੋਂ ਉੱਧਰ ਪਾ ਹੀ ਦਿੰਦੀ ਹੈ।
ਹਾਂ ਉਰਲੇ ਪਾਸੇ ਨੂੰ। ਓ ਹੋ ਹੋ ਹੋ, ਫਿਰ ਇਹ ਉਹ ਕਰਨੀ ਪੈਣੀ ਢਿੱਲੀ। ਹਾਂ ਹੁਣ ਬਣੀ ਗੱਲ।
ਆ ਲਓ, ਤੁਹਾਡਾ ਆ ਗਿਆ ਸੋਫਾ ਕਮ ਬੈੱਡ ਜੀ।
ਸੋਫਾ ਕਮ ਬੈੱਡ
ਹਾਂਜੀ
ਉੱਪਰ ਲੱਦ ਤੇ ਉਹ ਹਨਾ।
ਹਾਂਜੀ, ਉਹ ਠੀਕ ਹੈ ਵੀਰ।
ਆ ਗਿਆ, ਮੈਂ ਪੇਮੈਂਟ ਕਰਦਾ ਅੰਦਰ ਨੂੰ ਆ ਕੇ। ਹੁਣ ਪਾਣੀ ਦਾ ਗਲਾਸ ਪਿਲਾਉਂਗਾ ਠੰਡਾ ਜਿਹਾ ਮੈਨੂੰ।
ਹਾਂਜੀ ਹਾਂਜੀ, ਇਹਨੂੰ ਬੈਠੋ ਅੰਦਰ ਮੈਂ ਪਿਲਾ।
ਅੱਜ ਦਿਨ ਕਿੱਧਰ ਚੜ ਗਿਆ?
ਹੈਂ?
ਦਿਨ ਕਿੱਧਰ ਤੇ ਚੜ ਗਿਆ ਅੱਜ? ਮੈਂ ਤਾਂ ਦੇਖ ਕੇ ਹੈਰਾਨ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਚੜਿਆ ਪੱਛਮ ਕਿ ਨਹੀਂ ਥਾ, ਅੱਗੇ ਨਿਕਲਦਾ ਪੂਰਬ ਤੋਂ।
ਆ ਤੇਰੀ ਅੱਗੇ ਪੂਰਬ ਤੋਂ ਨਿਕਲਦਾ, ਅੱਜ ਪੱਛਮ ਤੋਂ ਨਿਕਲਿਆ ਹੈ।
ਵੀ ਗੱਦੇ ਆ ਗਏ,
ਅੱਛਾ,
ਗੱਦਿਆਂ ਦੇ ਨਾਲ ਅੰਦਰ ਵੀ ਕੁਛ ਪਿਆ।
ਸਤਿ ਸ਼੍ਰੀ ਅਕਾਲ ਬੁਲਾ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ।
ਹੂੰ,
ਕੀ ਆ ਗਿਆ ਰੀਤ?
ਕਿਆ ਹੈ?
ਗੱਦੇ ਗੱਦੇ
ਨਵੇਂ ਗੱਦੇ।
ਨਾ ਹੋਰ ਕਿਆ ਵਿੱਚ ਉਹਦੇ?
ਇਹ ਲੈ, ਇਹ ਲੈ,
ਵਿੱਚ ਮੈਂ ਵੀ ਕਿਹਾ ਵੀ ਕੁਛ ਹੈ ਹੋਰ
ਉਹ ਤੁਹਾਡਾ ਨਹੀਂ, ਉਹ ਕਿਸੇ ਦਾ ਤਾਂ।
ਕਿਸੇ ਦਾ ਦੇਖਣਾ ਤਾਂ ਸਾਨੂੰ ਪੈਣਾ।
ਫਿਰ ਤੁਸੀਂ ਕੁੰਡਾ ਖੋਲ ਕੇ ਵੀ ਤਾਂ ਦੇਖ ਸਕਦੇ ਆ।
ਅਸੀਂ ਕਿਹਾ ਵੀ ਜੇ ਹੈ ਹੀ ਦਿਖ ਜਵੇ। ਇਹ ਅੱਛਾ, ਉਹੀ ਹੈ ਜਿਹੜੀ ਬਾਈ ਦੇਖਦਾ ਤਾਂ ਉੱਧਰ। ਇਹ ਤਾਂ ਵੈਸੇ ਹੌਲੀ ਹੋ ਪਈ ਹੈ ਦੀਦੀ।
ਲੈ, ਇਹ ਤਾਂ ਹੌਲੀ ਹੋਵੇ। ਪਿੱਛੇ ਨੂੰ ਡਿੱਗੀ ਖੁੱਲ ਕੇ ਪਿੱਛੇ ਨਿਕਲਣਾ। ਸ਼ੁਭਰੀਤ ਰਹਿਣ ਦੇ ਓਏ। ਆ ਖੋਲ ਲਓ ਹੁਣ ਆਪਣੀਆਂ ਗੱਠਾਂ ਗੁੱਠਾਂ ਜੀਆਂ, ਤਾਰ ਲਓ ਬਸ ਆਪਣਾ। ਮੈਂ ਤਾਂ ਚੱਲਿਆ ਬਾਈ ਉੱਪਰ ਨੂੰ, ਸਿੱਧੀ ਜੀ ਗੱਲ ਆ।
ਹਾਂ ਹਾਂ ਹਾਂ, ਆ ਸਾਤੇ ਉੱਤਰ ਜੂਗੇ ਬਾਈ।
ਹਾਂ ਹਾਂ
ਲੈ ਨਾਲੇ ਗੱਠ ਉਧਰੋਂ ਉਧਰੋਂ ਬੰਨੀ ਹੋਈ ਹੈ ਵੀ।
ਪਾਪਾ ਪਾਛੇ ਲਿਓ।
ਆ ਟਾਕੀ ਖੋਲੀ।
ਪਾਪਾ ਪਾਛੇ ਲਿਓ, ਮੈਂ ਚੀਚੀ ਲੈ ਕੇ ਆਉਣੀ ਆ।
ਹਾਂ, ਰੋਜ਼ ਦਾ ਹੀ ਕੰਮ ਹੈ ਤੇਰਾ ਚੀਚੀ ਦਾ ਤਾਂ।
ਦੇ ਦੋ, ਦੇ ਦੋ।
ਨਹੀਂ, ਮੇਰੇ ਕੋਲ ਪੈਸੇ ਖਤਮ ਹੋ ਗਏ ਸਾਰੇ। ਅਰੇ ਸਾਰੇ ਪੈਸੇ ਤੇਰੇ ਗੱਦਿਆਂ ਵਾਸਤੇ ਲਵਾਤੇ ਆ, ਦੇਖ ਤੇਰੀ ਬੁੜੀ ਨੇ ਮੇਤੇ। ਆਹ ਦੇਖ, ਇੱਧਰ ਲੱਗ ਗਏ ਸਾਰੇ।
ਆ ਲੈ
ਪਾਪਾ ਮੈਂ
ਹਾਂ,
ਇਹ ਦੀਦੀ, ਇਹ ਆਪਣੇ ਤੇ ਕਾਹਤੇ ਗੱਲ ਆ ਜਾਂਦੀ ਹੁੰਦੀ ਆ।
ਟੋਟੀ ਗੇਟ ਵੇਖੀ ਛੋਟੇ।
ਇਹ ਆਹ ਦੇਖ, ਆਹ ਕਿੱਧਰ ਨੂੰ ਘੁਮਾ ਕੇ ਬੰਨ ਗਿਆ ਉਹਨੇ। ਬੱਲੇ, ਉਹ ਕਮਾਲੇ ਕਰਤੀ।
ਗੱਦੇ ਨਹੀਂ ਹਿੱਲਣੇ।
ਪਾਪਾ, ਇਹਦੇ ਵਿੱਚ ਟੋਟਾ ਪਾਛੇ ਹੈ।
ਹੂੰ, ਇਹਦੇ ਵਿੱਚ ਮੇਰਾ ਪਰਸ ਹੈ, ਫਿਰ ਇਹਦੇ ਵਿੱਚ ਪੈਸੇ ਨਹੀਂ ਹੈਗੇ ਬਾਈ।
ਹਾਂ ਨਾ।
ਨਾ ਨਾ ਨਾ, ਹਟ ਜਾ, ਹੈ ਹੀ ਨਹੀਂ ਪੈਸੇ, ਪੈਸੇ ਨਹੀਂ।
ਦੇ ਦੋ। ਓ ਟੋਟੀ ਗੇਟ ਮਿਲ ਗਈ ਮੈਨੂੰ।
ਹੈਂ, ਉਹ ਗੇਜ ਵਿੱਚ ਪੈਸੇ ਸੱਚੀ ਨਹੀਂ ਹੈਗੇ।
ਗੇਟ।
ਉਹ ਹਟ ਜਾ, ਇਹ ਕੁੜੀ ਨੇ ਮੇਰੇ ਕੱਪੜੇ ਪਾੜ ਦੇਣੇ ਮੈਨੂੰ ਲੱਗਦਾ।
ਦਾਦੂ ਕੋਲੋਂ ਲੈ ਲੈ ਜਾ ਫਿਰ, ਦਾਦੂ ਨਾਲ ਖੇਡ ਲੈ। ਜਾ ਦਾਦੂ ਨਾਲ ਖੇਡ ਲੈ।
ਚਲੋ ਚਲੋ, ਤਾਰ ਲਓ ਫਟੇ ਦੀ ਫਟ।
ਆਟੂ।
ਵਧਾਈਆਂ ਜੀ, ਵਧਾਈਆਂ।
ਵਧਾਈਆਂ ਕਿੱਥੇ ਸੀ?
ਹੁਣ ਮੇਰੇ ਕੰਨ ਖਾ ਹੋ ਖਾ ਹੋਣ ਤੇ ਬਚਣਗੇ ਕਹਿ।
ਇੱਕ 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 ਗੱਦੇ ਨਾਲ ਦੋ ਗੱਦੇ, ਇੱਕ ਗੱਦੇ ਨਾਲ ਦੋ ਗੱਦੇ ਫਰੀ।
ਸਰਬਜੀਤ ਵੀ ਬੈਠਾ, ਸਰਬਜੀਤ ਦੇਖ
ਆ ਦੋ ਗੱਦੇ ਕਿਹੜੇ ਫਰੀ?
ਔਰ ਵਿੱਚ ਕਿਆ ਪਿਆ?
ਉਹ ਤਾਂ ਕੁਛ ਕਿਸੇ ਦਾ ਹੈ।
ਅੱਛਾ, ਕਿਸੇ ਕਿਸੇ ਦਾ।
ਭਾਈ। ਪਰ ਪਾਰਟੀ ਹੋ ਗਈ ਭਾਬੀ ਵੱਲ, ਤੇਰੀ ਵੱਲ, ਭਾਬੀ ਵੱਲ ਪਾਰਟੀ ਹੋ ਗਈ ਤੇਰੀ ਵੱਲ। ਹੈਂ,
ਵਧਾਈਆਂ।
ਉਹ ਗੱਠ ਖੋਲਣੀ ਪੈਣੀ, ਖੁੱਲਣੀ ਨਹੀਂ ਇਹ, ਉਹ ਉਧਰੋਂ ਹੀ ਆਉਣੀ ਹੈ ਰੱਸੀ।
ਕਿੱਦਾਂ? ਇਹ ਇੱਕ ਉਹ ਦੇਖ ਪਰੇ ਘੱਟ ਦਿੱਤੀ ਵੀ ਵੀਰ। ਹਾਂ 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 ਵੀ ਆ। ਹਾਂ, ਜਿਵੇਂ ਤੁਸੀਂ ਖਿਲਾ ਦੇ, ਇਹਨਾਂ ਤੇ ਕੋਈ ਕੰਮ ਦੀ ਭੱਦਰਕਾਰੀ ਹੈ ਹੀ ਨਹੀਂ ਵੀ ਹੋ ਜਾਣ। ਹਾਂ ਹਾਂ,
ਕਿਆ ਹੋ ਗਿਆ? ਖੁੱਲਦੇ ਨਹੀਂ ਰੱਸੀ।
ਹਾਂ।
ਭਾਬੀ ਲਾ ਕੇ ਹਟਿਆ ਮੈਂ।
ਬੰਦੇ ਤਾਂ ਖੁਸ਼ੀ ਖੁਸ਼ੀ ਕਰ ਲਿਆ ਕਿ ਵੜਦੇ ਵੇ ਖੜਰ ਖਚਰ ਖਚਰ ਖਚਰ।
ਨਹੀਂ ਵੀਰ ਜੀ, ਇੱਧਰੋਂ ਖੁੱਲਣੀ, ਉੱਧਰੋਂ ਹੋਣੀ ਹੈ ਰੱਸੀ।
ਫਟਾ ਲੈ ਮੈਂ ਖੋਲ।
ਆਹ ਦੇਖ ਸੰਦੀਪ, ਕਿੱਥੇ ਜਾਂਦੀ ਆ ਇਹ?
ਇਹ ਰੱਸੀ ਇਹਨਾਂ ਨਾਲ ਜਾਂਦੀ ਹੈ।
ਕਿੱਥੇ ਜਾਂਦੀ ਘੁੰਮ ਕੇ ਪਤਾ ਤਾਂ ਲੱਗੇ ਨਾ। ਰਾਮ ਕੋਲੇ ਦੇਖਦੀ, ਕਹਿੰਦੀ ਲੈ ਕਿੱਥੇ ਬੰਨਤੀ ਜਾ ਕੇ।
ਆਹ ਉਹੀ ਰੱਸੀ ਜਿਹੜੀ ਆ, ਉਹ ਆਦੇ ਨਾਲ ਬੰਨੀ ਹੋਈ ਹੈ ਜੋੜਨ।
ਇੱਕੋ ਆ ਬਸ, ਉਹੀ ਖੁੱਲਣੀ ਆ।
ਇਹ ਉਰੇ ਉਹ ਕਿੱਥੇ ਗਈ? ਆਹ ਕਿੱਥੇ ਖਤਮ ਹੋ ਗਈ ਆ ਕੇ?
ਇੱਧਰ ਹੈ ਬਸ ਇੱਕ ਥਾਂ।
ਇਹ ਕਿੱਥੇ ਦੇ ਕਿੱਥੇ ਥੱਲੇ? ਇਹ ਥੱਲੇ ਕਿੱਥੇ ਬੰਨਤੀ ਬੰਨਤੀ ਥੱਲੇ ਆਹ ਦੇਖ, ਹਾਂ ਦੇਖ ਨਾ, ਲੈ ਐਂ ਦੇਖ ਤੇ ਇਹ ਦਿਮਾਗ ਦਾ ਹਾਂ, ਅ, ਮੈਂ ਕਿਆ ਕਹਿੰਦਾ ਮੈਂ ਵੀ ਹੈ ਨਹੀਂ ਲਾਉਣਾ ਹੀ ਨਹੀਂ ਹੈਗਾ ਤਾਂ ਬਹੁਤ ਹੈ, ਯੂਜ਼ ਨਹੀਂ ਨਾ ਕਰਦੇ ਅਸੀਂ।
ਆ ਆਪਣੇ ਭਾਈ ਨੂੰ ਕਹਿ ਕਹੂੰਗਾ ਗੱਠ ਨਹੀਂ ਖੁੱਲਦੀ।
ਕੱਟਣੇ ਖੋਲਦੀ ਕਰ ਦੇ ਲਿਆਓ,
ਕੋਡੀ ਜੀ
ਕਰ ਦੇ ਲਿਆਓ।
ਉਹਦੇ ਕੁੱਤਰ।
ਕੌਣ ਕੌਣ ਉਧਰ?
ਇਹ ਦਾਦੇ ਦੇ ਤੇ ਕਰਦੇ।
ਖੋਲੀ ਖੋਲੀ ਖੋਲੀ। ਅੱਛਾ, ਉਹ ਤੁਹਾਡੀ ਇਹ ਤਾਂ ਗਈ, ਆਪਣਾ ਕੰਮ ਕਰ ਆਈ ਵਾ।
ਪਾਪਾ ਜੀ ਹਾਂ ਤਾਂ ਪੂੜੀ ਆ ਗਈ ਇਹਦੀ।
ਪਤਾ ਕਿਆ ਗੱਲ ਆ, ਟਾਈਟ ਹੋਈ ਵੀ ਨਾ ਗੱਦੇ ਨਾਲ ਤੇ।
ਨਿੱਕੀ ਬਣੀ ਨਹੀਂ ਗੱਲ।
ਵੱਢਣੀ ਪੈਣੀ ਹੈ।
ਉਹ ਖੜ, ਤੂੰ ਪਰਲੀ ਖੋਲ ਪਹਿਲਾਂ, ਪਰਲੀ ਖੋਲ।
ਕਿਹੜੀ ਪਰ ਲਈ?
ਉਹ
ਉਹਦੀ ਤਾਂ ਕੋਈ ਗੱਲਬਾਤ ਹੀ ਨਹੀਂ ਇਹਦੇ ਨਾਲ।
ਉਹ ਕੱਲੀ ਆ।
ਉਹ ਤਾਂ ਫ੍ਰੀ ਆ ਸਾਰੀ।
ਕਹਿੰਦਾ ਫਰੀ ਹੈ ਯਾਰ, ਦੋ ਗਈਆਂ ਵੀ ਇੱਧਰ ਤੇ ਰੱਸੀਆਂ, ਦੋਹਾਂ ਚੋਂ ਕਿੱਥੇ ਕਿ ਇੱਕੋ ਜਗ੍ਹਾ ਕੇ ਦੋ ਨਹੀਂ ਖਤਮ ਹੋਣੀਆਂ ਵਿੱਕੀ।
ਦੋਹੇ ਉਰੀ ਖਤਮ ਹੈ, ਬੰਨ ਹੋਈ ਵੀ।
ਆ ਦੇਖ ਤਾਂ ਆ ਦੀ।
ਤੇਰੇ ਕੋਲ ਇੱਕ ਕਾਸੋ ਵੀ ਹੋਣੀ ਇੱਥੇ।
ਤੇ ਫਿਰ ਤੈਨੂੰ ਉਹ ਕਹਿੰਦਾ ਇੱਕ ਇਹਦੇ ਨਾਲੇ ਉੱਪਰ ਬਲ ਮਾਰਿਆ ਵਾ ਇਹਨੂੰ ਯਾਰ।
ਫੇ ਕੱਢ ਦੇ ਬਸ ਉਹਨੂੰ, ਇੱਧਰ ਦੇ ਨੇ ਕੱਢ ਕੇ ਦੇ ਦੇਣੀ ਤੈਨੂੰ। ਉਹ ਛੱਡ ਦੋ, ਕਿੱਥੇ ਫਸੀ ਵੀ ਰੱਸੀ।
ਆ ਦੇਖ,
ਹਾਏ ਰੱਬਾ ਮੈਨੂੰ,
ਤੇ ਖੋਲਣੀ ਤਾਂ ਫੇਰ ਵੀ ਤਾਂ ਪੈਣੀ ਉਹ ਐ ਕਰਕੇ ਨਹੀਂ
ਫੜਤੀ ਮੈਂ ਤਾਂ।
ਸਤਨਾਮ ਸ਼੍ਰੀ ਵਾਹਿਗੁਰੂ, ਮੈਨੂੰ ਗੁੱਸਾ ਆਉਂਦਾ ਪਿਆ ਹੁਣ।
ਖੋਲਣੀ ਫਿਰ। ਫੇਰ ਕਿਹੜਾ ਗੱਠ ਖੋਲੇ ਵੀ ਨਾ ਸਰ ਜਾਣਾ।
ਹਾਏ ਰੱਬਾ, ਮੈਨੂੰ ਪਤਾ ਨਹੀਂ ਲੱਗਦਾ ਕਿੱਥੇ ਕਿਆ ਫਸ ਗਈ ਕਰਾਰੀ।
ਕਿਤੇ ਉੱਧਰ ਉਲਝੀ ਕਿੱਧਰ ਜਾ।
ਉਹ ਉਸਦੇ ਕਾਹਨੂੰ ਉੱਪਰ ਗੱਠ ਮਾਰਤੀ ਕਾਹਨੂੰ ਉਹਨੂੰ ਖਿੱਚ ਕੇ।
ਅੱਛਾ, ਖੜ ਜਾ ਖੜ ਜਾ।
ਹਾਏ ਤੇ ਗੱਠਾ ਵਾਲੇ ਵਜੀ ਆ ਕਿਆ ਹੋਇਆ ਬਾਰੇ ਦੇਖੀ ਤਾਂ ਕਿਆ ਕੱਢੀ ਵੀ।
ਉਰੇ ਤਾਂ ਜੀ ਦੂਏ ਤਰ੍ਹਾਂ ਹੀ ਵਿੱਚੋਂ ਕੱਢੀ ਵੀ ਹੈ।
ਫਿਰ ਇਹਨੂੰ ਢਿੱਲੀ ਕਰਕੇ ਇੱਥੇ ਲੈ ਜਾ ਉੱਪਰ ਨੂੰ, ਉੱਧਰ ਛੱਡ ਦੇ ਉਹਦੇ ਕੋਲ ਵਿੱਕੀ ਕਹਿੰਦੇ ਨੂੰ, ਜਿਹੜੇ ਤੂੰ ਕਹੀ ਜਾਂਦਾ ਕਾਸ ਹੋਈ ਵੀ ਹੈ, ਤੂੰ ਕਹਿੰਦਾ ਨੀ ਵੀ ਕਾਸ ਹੋਈ ਵੀ ਹੈ।
ਉਹ ਆ ਦੇਖ, ਆਹ ਨਹੀਂ ਆਹ
ਹੁਣ ਢਿੱਲੀ ਹੋ ਗਈ ਉਹਦੇ ਕੋਲ ਨਹੀਂ। ਲੈ ਹੁਣ ਤੁਸੀਂ ਗੱਦੇ ਕੱਢੋ ਵਿੱਚ ਤੇ ਇਹਦੇ, ਪਤਾ ਨਹੀਂ ਕਿਆ ਕਰੀ ਜਾਂਦੇ ਆ।
ਲੈ ਆ ਗਈ ਰੱਸੀ।
ਹਾਂ, ਉਹ ਹੁਣ ਤਾਂ ਗੱਦੇ ਆ ਕੱਢ ਲੈ, ਕੱਢ ਲੈ, ਹਲਕੇ ਜਮੀ ਇਹ ਤਾਂ ਕੱਢ ਲੈ ਤੂੰ।
ਗੱਦੇ ਕੱਢੋ ਤੁਸੀਂ, ਗੱਦੇ ਨਾਲ ਆ ਕੱਢੋ।
ਬਾਈ ਦਾ ਕਹਿਣ ਦਾ ਮਤਲਬ ਆ ਵੀ ਰੱਸੀ ਨੂੰ ਦੇਖਿਓ ਬਾਅਦ ਚ
ਦੀਦੀ ਆਈ
ਹਾਂ,
ਵੀ ਤੁਸੀਂ ਗੱਦੇ ਕੱਢੋ।
ਦੀ।
ਨਵੇੜੋ ਕੰਮ। ਲੈ ਹਲ ਵੀ ਨਿਕਲਣੇ ਦਿੱਤੇ, ਨਿਕਲਣੇ ਨਹੀਂ, ਨਿਕਲਣੇ ਨਹੀਂ।
ਚੁੱਪ ਲਗਾਈ ਹੈ।
ਤੂੰ ਕਹਿੰਦਾ ਤਾਂ ਵੀ ਰੱਸੀ ਟੈਟ ਆ, ਤਾਂ ਐਂ ਕਿਹਾ ਤਾਂ ਵੀ ਵਿੱਕੀ ਕਹਿੰਦੀ ਰੱਸੀ ਟੈਟ ਹੈ। ਹੂੰ
ਪਾਪਾ ਬੜੇ ਮੇਰੇ।
ਹਾਂਜੀ ਪੁੱਤ। ਹਾਂ, ਇਹ ਦੇਖ ਲੈ ਫੇਰ ਕਿੰਨੀਆਂ ਚੀਜ਼ਾਂ ਲਿਆਈ ਇਹ। ਇਹਨੇ ਮੇਰੇ ਤੇ ਕਟਾਈ ਖਾ ਲੈਣੀ ਕੁੜੀ ਨੇ ਹੁਣ।
ਚੱਕ ਲਾ ਓਏ।
ਪਾਪਾ ਜੀ ਨੇ ਦਿੱਤਾ ਪਾਸੇ ਮੈਨੂੰ।
ਪਾਪਾ ਜੀ ਨੇ ਪੈਸੇ ਦਿੱਤੇ, ਪਾਪਾ ਜੀ ਨੂੰ ਕਹਿੰਦਾ ਮੈਂ ਪਹਿਲਾਂ ਵੀ ਪੈਸੇ ਕਾਤੇ ਦਿੱਤੇ ਤੁਸੀਂ। ਉਹ ਹਲਕਾ ਹੀ ਹੈ ਤਾਂ ਤਿੰਨ ਦੋ ਤਿੰਨ ਕਿਲੋ ਦਾ ਮੈਨੂੰ ਲੱਗਦਾ। ਇੱਕ ਗੱਦਾ ਤਾਂ ਆ ਗਿਆ ਉੱਪਰ ਨੂੰ।
ਮੈਂ ਕਿਹਾ ਡਿੱਗੀ ਲਾ ਦੀ ਪਿੱਛੇ।
ਨਹੀਂ ਜਾ ਸਕਦੇ, ਉਹ ਕੱਲਾ ਲੈ ਚੱਲਦੀ।
ਚੱਲ ਛੱਡ ਦੋ ਤੁਸੀਂ, ਕੱਲਾ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਤਿੱਤਰ ਹੋ ਉੱਪਰੋਂ ਬਸ, ਕੱਲੇ ਤਾਂ ਲੈ ਜਾਓ। ਫਤਿਹ ਉਹ ਵੀ ਨਹੀਂ ਜਾਂਦਾ ਦਿਖਦਾ ਮੈਨੂੰ, ਨਾ ਕੋਈ thank you ਨਾ ਲੈਣਾ ਦੇਣਾ, ਉਲਟਾ ਕਹਿੰਦੀ ਦਿਨ ਕਿੱਧਰ ਤੇ ਚੜਿਆ।
ਗੱਡੇ ਲਾ ਕੇ ਤਾਂ ਜਾਣ, ਪਤਾ ਤਾਂ ਲੱਗ ਵੀ ਬੈੱਡ ਤੇ ਪੂਰੇ ਦੀਆਂ, ਫੇਰ thank you ਕਰਾਂਗੇ।
ਚਲੋ ਮੈਂ ਉੱਪਰ ਜਾ ਕੇ ਮਿਲਦਾ ਜੀ। ਤੁਰਪੀਆਂ ਲੈ ਲਾਂ ਉਧਰ ਕਰਨ ਨੂੰ ਉਹਨੂੰ ਚੁਕਾਤਾ ਇੱਕ ਲੈ
ਆ ਜਾਓ, ਆ ਜਾਓ, ਆ ਜਾਓ। ਕੋਈ ਨੀ, ਕੋਈ ਨੀ।
ਭੱਜੇ ਕਿਕਣਾ ਜਾਂਦੇ ਆ।
ਜਿਓ।
ਸਾਡੇ ਇੱਕ ਮਿੰਟ ਮੈਂ ਤਾਂ ਮੋਟਰ ਬੰਦ ਕਰ ਲੂੰ ਭੱਜੀ ਸੀ।
ਹੌਲੀ ਹੌਲੀ ਐ ਮਸਤੀ ਨਾਲ ਚੱਲੀਦਾ ਹੁੰਦਾ, ਹੌਲੀ ਹੌਲੀ ਐ,
ਅੱਛਾ ਹਾਂ,
ਅੰਦਰ ਨਾ ਸਿਰ ਤੇ ਬਹੁਤ ਵਧੀਆ ਲੱਗਦਾ ਗੱਦਾ।
ਹੌਲੀ ਹੌਲੀ ਐ ਚੱਲੀਦਾ ਹੁੰਦਾ, ਹੌਲੀ ਹੌਲੀ।
ਉਹ ਉੱਪਰ ਫਸ ਗਿਆ, ਫਟ ਗਿਆ, ਉੱਪਰ ਫਸ ਕੇ ਫਟ ਗਿਆ, ਪਟ ਗਿਆ, ਪਟ ਗਿਆ।
ਸਲੋਲੀ ਸਲੋਲੀ।
ਚੱਲ
ਹਾਂ ਵੀ
ਚੱਲ ਵੀ ਚੱਲ। ਅੱਛਾ ਫੋਨ ਆ ਗਿਆ ਉਹਨੂੰ ਵੀ ਵਿੱਚੇ।
ਧੱਕਾ ਲਾ ਨਾ ਧੱਕਾ।
ਚਲੋ
ਡੰਗਰ ਬੱਚੇ ਦਾ ਤਾਂ ਨਿਬੜ ਗਿਆ ਹੋਇਆ ਸਾਰਾ ਹਨਾ।
ਸਾਰਾ ਹੀ ਸਾਰਾ।
ਚਲੋ ਵੈਰੀ ਗੁੱਡ ਹੋ ਗਿਆ ਕੰਮ। ਹਾਂ ਲੈ ਆ ਵੀ ਆ ਗਈ, ਕਹਿੰਦੀ ਮੈਂ ਵੀ ਚੀਜ਼ਾਂ ਵੀ ਮਿਲ ਗਈਆਂ ਗੱਲ।
ਇਹਨੇ ਪੈਰ ਵੀ ਲਵੇੜ ਦੇ ਫੇਰ।
ਚੱਲ ਹੁਣ ਦੇਖੂੰਗਾ ਕਿਆ ਬਣਦਾ
ਹਾਂ, ਤਾਂ ਵਜਨ ਵਜਨ ਤਾਂ ਹੈ ਨਹੀਂ ਨਾ ਪਿਆ।
ਵਜਨ। ਹੁਣ ਮੈਂ ਕਿਆ ਕਰਾਂ, ਬੈਠ ਕੇ ਉੱਪਰ ਪਸੰਦ ਕਰਕੇ ਆਈਆਂ ਇਹ।
ਹਲਕੇ ਹੁੰਦੇ ਆ,
ਹਾਂ,
ਉਹ
ਹਲਕੇ ਹੋਏ ਹੁੰਦੇ ਆ।
ਹੈਂ ਹਾਂ
ਚੱਲ ਹੁਣ
ਚਲੋ ਚਲੋ।
ਚਲੋ ਚਲੇ ਪਾਰ ਇਸ ਦੁਨੀਆ ਸੇ।
ਚੱਲ ਮੇਰਾ ਪੁੱਤ ਆ ਜਾ ਤੂੰ ਵੀ ਫਟਾ ਦੇ ਫਟ। ਚੱਲ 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 ਛੇਤੀ ਕਰ। ਚੀਜ਼ੀ ਖਾਂਦਾ ਫਿਰਦਾ ਕੁੱਤਾ ਸਾਲਾ, ਛੱਡ ਦੇ ਸਾਨੇ ਗੇਰ ਦੇ ਇਹ। ਚੱਲ ਗੇਰ ਤੇ ਹੁਣ ਤਾਂ ਥੱਲੇ। ਹਾਏ ਰੱਬਾ, ਹੋ ਰੱਬਾ ਮੇਰੇ,
ਚਲੋ ਵਾਹਿਗੁਰੂ।
ਬੱਟ ਹੋ ਗਿਆ ਗੱਡੀ ਦੇ ਵਿੱਚ ਤੇ ਇਹੀ ਚਿਤੇ ਨਿਕਲਿਆ ਨਾ।
ਸਮਾਨ ਆ ਗਿਆ ਵਧੀਆ, ਸਾਹਮਣਾ ਹੁਣ ਤੁਹਾਡਾ ਕੰਮ ਆ।
ਹਾਂ ਇਹ ਦਸੀ ਦਸੀ ਵੀ ਕਰ ਕੇ ਬੋਲੀ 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 ਗੱਲ ਬੋਲੀ ਕਿਆ ਕਿਆ ਕਿਆ।
ਆਹ ਸਮਾਨ ਵਧੀਆ ਆ ਗਿਆ, ਸਾਹਮਣਾ ਤੁਹਾਡਾ ਕੰਮ ਆ।
ਹਾਂ ਪੈਸੇ ਅਸੀਂ ਵਧੀਆ ਲਾਤੇ ਆ, ਦਮ ਟੁੱਟ ਗਿਆ ਬਈ।
ਇਹਨਾਂ ਪਰ ਇਹਨਾਂ ਪਰ ਗੱਦੇ ਗੁੱਦੇ ਉਹ ਚੜਾ ਲੈ, ਜਿਹੜੇ ਚੜਾਉਂਦੇ ਕਵਰ, ਸਾਂਭ ਸੰਭਾਈ ਦਾ ਕੰਮ ਆ।
ਲਓ ਜੀ, ਇਹਨਾਂ ਨੂੰ ਹੁਣ ਵਿਛਾਉਣਾ ਕਿਹੜਾ ਬੈਡਾਂ ਪਰ ਹੈ?
ਆਹ ਜਿਹੜੇ ਤੁਹਾਡੇ ਵਾਲੇ ਦੋਆਂ ਦਾ ਮੈਂ ਦੇ ਨਵਿਆਂ ਦਾ ਹੋਰ ਦੇ ਸਾਈ ਦੇ ਆਇਆ।
ਇਹਦੇ ਤੇਰੇ ਬੜੇ ਬੈੱਡਾਂ ਦਾ ਸਾਈਜ਼ ਹੀ
ਅੱਛਾ,
ਇਹ ਇਹ ਜਿਹੀ ਹੋਰ ਬਣਵਾ ਲਏ। ਉਹ ਕਹਿੰਦੇ ਪੰਜ ਸੱਤ ਦਿਨ ਚ ਉਹ ਵੀ ਆ ਜਾਣਗੇ।
ਉਹਨਾਂ ਦੇ।
ਇਹਨਾਂ ਦਾ ਉੱਪਰ ਤੇ ਕਵਰ ਦਾ ਤਾਰਨਾ ਪੈਣਾ ਹੈ।
ਹਾਂ ਇਹ ਆਪ ਤੁਰਵਾਏ ਇਹ
ਇਹ ਕਿਹੜਾ ਖੜਕਦਾ, ਇਹ ਤਾਂ ਚੜਿਆ ਰਹਿੰਦਾ
ਇਹ ਫਿਰ ਨਾ ਜੇ ਤੁਸੀਂ ਹੁਣ ਵੀਰ ਜੀ ਕਿਹਾ ਵੀ ਬਚਾ ਕੇ ਰੱਖਿਓ, ਫਿਰ ਇਹਦੇ ਲਈ ਹੋਣੀ ਵਾਟਰਪ੍ਰੂਫ ਉੱਪਰ ਨੂੰ ਚਾਦਰ, ਪਾਣੀ ਡੁੱਲੂ ਪਾਣੀ ਵਿੱਚ ਨਹੀਂ ਜਾਊ।
ਨਾ, ਉਹ ਤਾਂ ਉਹੀ ਠੀਕ ਹੈ, ਵਧੀਆ। ਹੂੰ।
ਇਹ ਵੀ ਗੱਲ ਹੈਗੀ ਆ।
ਕਿਆ ਪੈਕ ਕਰਾ ਦਿੰਦੇ
ਫਿਰ ਹੁਣ ਵੀਰ ਜੀ ਹੁਣ ਨਾ ਸ਼ਾਪਿੰਗ ਕਰਕੇ ਆਉਂਗਾ ਸੀ।
ਅਜੇ ਇੱਕ ਇੱਕ ਕੰਮ ਸਿਰੇ ਚੜਿਆ ਨਹੀਂ, ਦੂਆ ਸਟਾਰਟ ਨਹੀਂ।
ਸ਼ਾਪਿੰਗ ਕਰਕੇ ਆਉਣੀ ਜੀ ਇਹਨਾਂ ਨੇ, ਇਹਦੇ ਵਾਸਤੇ ਚਾਦਰਾਂ ਲੈ ਕੇ ਆਉਣੀ ਹੁਣ ਇਹਨਾਂ ਨੇ।
ਪੈਨ ਬੰਨੇ ਵੀ
ਫਾਫਾ ਤਾਰਦੀ ਹੈ,
ਨਾ
ਨਾ, ਦੇਖ ਲਓ ਭਾਈ, ਤੁਹਾਡੀ
ਹਾਂ
ਤਾਰ ਦੇ, ਤਾਰ ਦੇ।
ਇੱਛਾ।
ਫਿਰ ਪੈਣ ਲੱਗੇ ਪਟਾਕੇ ਦੀ ਵੱਜੀ ਜਾਣੀ।
ਤੁਹਾਡੀ ਮਰਜ਼ੀ ਆ, ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ।
ਪਟਾਕੇ ਵੀ ਨਹੀਂ, ਇਹਦਾ ਮੁਸਕ ਬਹੁਤ ਭੈੜਾ ਆਉਂਦਾ ਲਫਾਫੇ ਦਾ।
ਚੱਕੋ ਪਾੜ ਕੇ ਪਰੇ ਕਰੋ।
ਕਰ ਦੋ ਚੱਕੀ ਜੀ ਮੈਂ।
ਆਹ ਥੱਲੇ ਨੂੰ ਵੀ ਪਾੜ ਦੇ ਨਾਲੇ ਜਿਹੜਾ ਥੱਲੇ ਕੱਪੜਾ ਚੜਿਆ ਵਾ, ਦਾਗ ਲੱਗ ਜਾਣੇ ਤੇ ਨਜ਼ਰ ਨਹੀਂ ਲੱਗੂਗੀ, ਸਮਝ ਲੈ।
ਉਹ ਨਹੀਂ
ਪਾੜ ਦੀ ਵਿੱਕੀ ਥੋੜਾ ਜਿਹਾ ਕਿਧਰੇ ਪਾਸੇ ਤੇ।
ਨਹੀਂ,
ਹਾਂ
ਨਾ ਮੈਂ ਤਾਂ ਨਾ ਤੇਰੇ ਕਵਰ ਚੜਾਉਣ ਨੂੰ ਫਿਰਦੀ ਆ।
ਆ ਕਵਰ ਜਿਹੜਾ ਚੜਿਆ ਵਾ ਉਹ ਤਾਂ ਤਾਰੀ ਜਾਂਦੀ ਤੇ ਹੋਰ ਕਿ ਚੜਾਉਣੇ ਤਾਂ।
ਇਹ
ਲੈ ਫੜਦਾ।
ਖਿੱਚ ਤਾਂ
ਲਫਾਫਾ ਨਹੀਂ ਚੜਾਈਦਾ।
ਇਹਦਾ ਬਹੁਤ ਭੈੜਾ ਜਿਹਾ ਮੋਮੀ ਕਾਗਜ਼ ਦਾ ਮੁਸਕ ਆਉਂਦਾ। ਖਿੱਚ ਲਾ ਉਹਨੂੰ ਕਾਗਜ਼ ਨੂੰ, ਉਧਰ ਨੂੰ ਇੱਧਰ ਨੂੰ ਹੈ। ਉਹ ਸੰਦੀਪ ਆਇਆ ਉਤਰਦਾ ਇਹ ਬਸ
ਇਹ ਹੁਣ ਪਾੜ ਦੇ, ਇਹਨੇ ਪਾੜ ਦੇ ਲੈ ਕੇ ਆਉਣਾ। ਉਹ ਸੰਦੀਪ ਕਿਤੇ ਹਾਂ,
ਉਹ ਪਤਾ ਕਿਆ ਗੱਲ ਹੈ, ਯੂਰੀਆ ਦਾ ਟੋਟਾ ਪੈ ਜਾਂਦਾ ਹੁੰਦਾ।
ਕੰਮ ਆਣਾ ਲਵਾ ਕੇ ਦੇ, ਚੀਨੀ ਦਾ ਟੋਟਾ ਪਾ ਕੇ ਰੱਖ ਦੇ ਤੇ
ਇਹ ਇਹਨੇ ਕੰਮ ਆ ਜਾਣਾ ਇਹਨੇ ਲਿਫਾਫੇ ਨੇ ਸਾਰੇ ਨੇ।
ਜਿਹੜਾ ਬੈੱਡ ਤੇ ਮੈਂ ਪਹਿਲੇ ਹੀ ਖੰਭਣੀ ਰੱਖੀ ਹੋਈ ਆ।
ਚੀਨੀ ਦਾ ਟੋਟਾ ਪਾ ਕੇ ਰੱਖ ਦੇ ਵਿੱਚ। ਖੰਮਣੀ ਰੱਖਤੀ
ਹੋਰ ਉਹ ਪਰਲੀ ਸਾਈਡ
ਉੱਤੇ ਮੈਨੂੰ ਤਾਂ ਦਿਖੇ ਉਹ ਪਈ ਆ ਪਈ ਇਹਨਾਂ ਦੇ।
ਹੈਗੀ ਹੈ ਵੀ ਖੰਮਣੀ। ਚਲ ਭਾਈ ਲਓ ਜੀ, ਠੀਕ ਹੈ ਜੀ, ਰਿਪੋਰਟ ਓਕੇ।
ਪੂਰੇ ਆ ਗਏ।
ਦੂਆ ਲਿਆ, ਦੂਆ ਲਿਆ।
ਪੂਰੇ ਪੂਰੇ ਆ। ਤੁਸੀਂ ਬਰਾਉਨ ਉੱਪਰ ਕਰੋ।
ਹੂੰ ਕਿ ਹਲ ਵੀ ਛੋਟੇ ਲੱਗਦੇ ਮੈਨੂੰ ਇਹ ਤਾਂ, ਪਤਾ ਨਹੀਂ ਮਿਣੇ, ਪਤਾ ਨਹੀਂ ਕਿੱਥੇ ਦੇ ਮਿਣੇ ਤਾਂ।
ਨਾ ਸਹੀ ਹੈ ਕਿ ਉਧਰ ਵੀ ਪੂਰਾ ਫਸ ਗਿਆ, ਇੱਧਰ ਵੀ ਪੂਰੇ ਐਨ ਲੈ।
ਛੋਟੇ ਆ।
ਉਧਰ ਥੱਲੇ ਨਹੀਂ ਨਾ ਪਤਾ, ਉਧਰ ਦੋ ਇੰਚ ਜਗ੍ਹਾ ਬਾਕੀ ਹੈ।
ਉਹ ਕਾਹਨੂੰ ਲਾਇਆ ਯਾਰ, ਲੱਗ ਗਿਆ ਨਾ ਫਿਰ
ਅੱਛਾ ਲੱਗ ਗਿਆ ਫਿਰ, ਠੀਕ ਹੈ, ਫਿਰ ਤਾਂ ਠੀਕ ਹੈ।
ਉਹ ਚੱਕੀ ਹੋ ਪਹਿਲਾਂ
ਇਹਨੂੰ ਪੁੱਠਾ ਨਾ ਨਾ ਪਾਓ, ਰੰਗ ਬਰੰਗਾ ਉੱਪਰ ਕਿਹੜਾ ਲੈ ਕੇ ਆਉਣਾ
ਉਹ ਕਰ।
ਆਹ ਰੰਗ ਲੈ ਕੇ ਆਉਣਾ ਉੱਪਰ, ਉਹ ਛੇਤੀ ਮੈਲਾ ਹੋ ਜਾਣਾ ਜੇ ਉੱਪਰ ਰੱਖਿਆ।
ਉਹ ਫਿਰ ਉਹਦਾ ਕੋ ਕਵਰ ਜਿਹਾ ਤਾਰਨਾ ਪੈਣਾ, ਉਹਦਾ ਵੀ ਪੁੱਠਾ ਕਰਨਾ ਪੈਣਾ ਉਹ।
ਹੂੰ ਹਜੇ ਇੱਕ ਕਵਰ ਹੋਰ ਆ ਨਾ ਉੱਪਰ।
ਹੂੰ ਉਹਨਾਂ ਨੂੰ ਤਾਂ ਮੈਂ ਗਲਤੀ ਕਰਤੀ, ਉਹਨਾਂ ਨੂੰ ਮੈਂ ਤਾਂ ਕਹਿ ਦਿੰਦਾ ਵੀ ਆਕਾ ਨੂੰ ਤੁਸੀਂ ਖਰਾਬ ਕਰਦੇ ਆ ਤੁਸੀਂ।
ਕੀ ਮੈਂ ਜਾਈ ਉੱਧਰ ਜਾ ਕੇ
ਪੰਜਾਹ ਪੰਜਾਹ ਸੱਠ ਰੁਪਏ ਦਾ ਤਾਂ ਇਹ ਵੀ ਹੋਣਾ ਵਿੱਚ।
ਜਿਹੜਾ ਪਾਇਆ, ਜਿਹੜਾ ਉੱਪਰ ਲਾਏ ਉਹਨਾਂ ਨੇ ਹੈਂ,
ਹੂੰ ਇਹ ਮੈਂ ਕਹਿੰਦਾ ਉਹ ਵੀ ਵਿੱਚ ਸਿਉਂਤੇ ਵੇ ਇਹ ਲਾਏ ਵੀ ਨਹੀਂ ਲੱਗਦੇ ਮੈਨੂੰ, ਸਿਉਂਤੇ ਵੀ ਲੱਗਦੇ ਵਿੱਚ ਇਹ।
ਅੱਛਾ
ਉਹ ਲੱਗੇ ਵਿੱਚ ਟਿੱਕ ਜਿਹੇ ਲੱਗੇ ਹੋਏ ਸਾਈਡਾਂ ਪਰ।
ਫਿਰ ਜੇ ਉਧਰ ਨੂੰ ਖਿੱਚਣਾ ਪੈਣਾ ਤੁਹਾਨੂੰ।
ਹੂੰ ਤਕਲੇ ਬੈਠੇ ਨੇ ਇਹ।
ਸਿੰਘੂ ਕਿਆ ਲਿਆ ਮੇਰਾ ਪੁੱਤ?
ਲੈ ਫੜ।
ਅਰੇ
ਓਹੋ
ਫੜੋ
ਅੱਜ ਮੈਂ ਚੂੜੀਆਂ ਲੈ ਕੇ ਆਈ ਆਪਣੀਆਂ।
ਅੱਛਾ
ਠੀਕ ਆ, ਓਕੇ।
ਚੂੜੀਆਂ।
ਚੂੜੀਆਂ ਦੀਦੀ ਲੈ ਕੇ ਆਈ ਤੇਰੇ ਵਾਸਤੇ।
ਚੱਲ ਫਿਰ
ਨਹੀਂ, ਉਹ ਹੀ ਲੱਗਿਆ ਹੋਇਆ ਪਲਾਸਟਿਕ ਦਾ।
ਪੱਟ ਦੇ, ਟਾਈਮ ਨਾ ਖਰਾਬ ਕਰ ਫਿਰ।
ਪੱਟ ਦੇ ਫਿਰ, ਵੱਢ ਵੱਢ ਕਰ ਦੇ ਨਾਲ ਵੱਢ ਦੇ।
ਫੜ ਜੋ ਗਲੀ ਨਾ ਨਿਕਲ ਜਾਵੇ।
ਹੱਥ ਕੋਲ ਤੇਰੇ ਘਰ ਦਾ ਤਾਂ ਹੈਗੀ ਹੋਇਆ ਫਿਰ।
ਨਹੀਂ, ਉਹ ਪਲਾ ਉਹ ਤਾਂ ਨਾਲ ਨਹੀਂ।
ਅੱਛਾ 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 ਅੱਛਾ, ਠੀਕ ਹੈ।
ਹਾਂ
ਕਿਆ ਹਾ
ਉਹਨਾਂ ਪਰ ਦੇਖ, ਉਹਨਾਂ ਪਰ ਪਾਣੀ ਡੁੱਲ ਗਿਆ, ਕੋਈ ਫਰਕ ਨਹੀਂ ਤਾਂ।
ਇਹਨਾਂ ਨੂੰ ਬਚਾ ਕੇ ਰੱਖਾਂਗੇ।
ਇਹਨਾਂ ਨੂੰ ਇਹਨਾਂ ਪਰ ਪਾਣੀ ਡੁੱਲ ਗਿਆ ਬਸ ਇਹਨਾਂ ਨੂੰ।
ਹਾਂ ਤਾਂ ਨਹੀਂ ਰਹਿਣ ਦੇ, ਤਾਂ ਮੈਂ ਤਾਂ ਕਹਿੰਦਾ ਵਿੱਚ।
ਇਹਦਾ ਪੱਕਾ ਹੀ ਆ।
ਹਾਂ
ਇਹਦਾ ਉਹ ਟੈਗ ਜਿਹਾ ਹੈ।
ਚਾਚੀ, ਇਹਨਾਂ ਨੂੰ ਮੈਂ ਤਾਂ ਪਾਣੀ ਲੈ ਕੇ ਆਈ ਹਾਂ ਅੱਜ।
ਵੀ
ਕਿਆ ਲੈ
ਕਿਆ ਲੈ ਕੇ ਆਏ? ਕਿਆ ਪਤਾ ਕਿਆ ਹੈ?
ਕਿਆ ਨਾਲ ਲਾਓ ਨਾਲ।
ਵੈਸੇ ਸੰਦੀਪ ਆ ਪਾਸਾ ਪੁੱਤ ਉੱਪਰ ਨਹੀਂ ਹੁੰਦਾ, ਪਾਸਾ ਉਹ ਉੱਪਰੇ ਚਾਹੀਦਾ।
ਹਾਂ
ਹੂੰ
ਅੱਛਾ
ਉਹਦੇ ਗੱਲ ਦੇਖ, ਬੈੱਡ ਦੇ ਆਲੇ ਦੁਆਲੇ ਸਾਰੇ ਪਾਸੇ ਡਿਜ਼ਾਈਨ ਵੀ ਉਹਦੇ ਨਾਲ ਦਾ ਹੀ ਆ।
ਹੂੰ
ਠੀਕ ਹੈ, ਫਿਰ ਐਂ ਕਰ ਲਓ।
ਹਾਂ ਦੇਖ ਡਿਜ਼ਾਈਨ ਹੈਗਾ ਉਹਦੇ ਨਾਲ ਦਾ ਹੀ ਡਿਜ਼ਾਈਨ ਹੈ ਚਾਰੇ ਪਾਸੇ ਦੇਖ।
ਆ ਉੱਪਰ ਵੀ
ਹਾਂ
ਚੱਲ
ਚਾਦਰ ਦੇਖੋ ਹੁਣ।
ਚੱਲ
ਇਹ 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 ਖੜ ਜਾ, ਨਹੀਂ ਘੁੰਮ ਕੇ ਤਾਂ ਨਹੀਂ ਲੱਗੂਗਾ ਇਹ। ਇਹ ਆ ਲੱਗਣਾ, ਘੁਮਾ ਇਹਨੂੰ, ਇਹਨੂੰ ਘੁਮਾ ਉੱਪਰ ਪਾਸੇ,
ਆਹ ਚੀਜ਼
ਹਾਂ, ਇੱਧਰਲੀ ਸਾਈਡ ਨੂੰ ਘੁਮਾ ਕੇ।
ਆ ਪਾਸਾ ਉੱਪਰ ਲੈ ਕੇ ਜਾ। ਆ ਚੀ ਆ ਚੀਜ਼ ਉੱਪਰ ਲੈ ਜਾ।
ਹਾਂ,
ਹਾਏ ਹਾਏ
ਇਹਨਾਂ ਨੇ ਇਹਦੇ ਨਾਲ ਜੁੜਨਾ ਫੁੱਲਾਂ ਨੇ।
ਦੇਖ
ਇਹ ਹੁਣ ਮਰਨਾ ਲੱਗਿਆ ਇਹ ਆ
ਲੈ ਜੁੜ ਗਏ ਨਾ ਫੁੱਲ ਏਦਾਂ।
ਨਾਲ ਲਾਓ ਐਂ।
ਇਹ ਇਹ ਸਾਰਾ ਅਕਲ ਦਾ ਦਿਮਾਗ ਵਰਤਣਾ ਹੁੰਦਾ ਬਸ, ਹੋਰ ਕੁਛ ਨਹੀਂ ਹੈਗਾ ਇਹਦੇ ਚ। ਦਿਮਾਗ ਜਿਹਾ ਤੁਸੀਂ ਵਰਤਣਾ।
ਆ ਉਧਰ ਵੀ ਆ ਗਏ ਫੁੱਲ।
ਇਹ ਤਾਂ ਹੁਣ ਗਾਹਾਂ ਕੱਢ ਬੈੱਡ ਹੁਣ ਹੋਰ ਜੋੜਨੇ ਅੱਗੇ।
ਇਹ ਤਾਂ ਪਹਿਲਾਂ
ਆਹ ਦੇਖ ਤੂੰ, ਆਹ ਫੁੱਲਾਂ ਕਾ ਫੁੱਲ ਜੁੜ ਗਏ ਨਾ ਕਿਹਾ।
ਹਾਂ
ਐਕਣਾ ਹੁੰਦਾ।
ਇਹਨੂੰ ਹੁਣ ਮੈਡਮ ਜੀ ਇਹ ਚਾਦਰ ਨਹੀਂ ਲੱਗਣੀ, ਕਿੰਗ ਸਾਈਜ਼ ਚਾਦਰ ਆਉਣੀ ਇਹਨੂੰ ਬੜੀ।
ਕੋਈ ਨਾ, ਹੁਣ ਪਹਿਲਾਂ ਲਾ ਕੇ ਤਾਂ ਦੇਖ ਲਈਏ।
ਚੱਲ ਹੁਣ ਗੱਦਿਆਂ ਦੀ ਫੇਰ ਦੋ ਦੋ
ਹੁਣ ਜਿੱਦਣ ਕਬਰ ਲੈਣ ਜਾਉਂਗੇ ਉਦਣ
ਉਹਦਾ ਲਕੋ ਉੱਤੇ ਫੇਰ ਕਹਿ।
ਗੱਦੇ ਤਾਂ ਫੇਰ ਲੂ ਥੱਲੇ, ਨਵੇਂ ਪੁਰਾਣੇ ਇੱਕ ਬਰਾਬਰ।
ਪਾਪਾ,
ਹਾਂਜੀ ਪੁੱਤਰ ਜੀ,
ਇੱਥੇ ਰੱਖ ਮਾਰ ਕੋ।
ਆ ਗਿਆ ਪੁੱਤ। ਮੈਨੂੰ ਤਾਂ ਗਰਮੀ ਲੱਗੀ, ਮੈਂ ਤਾਂ ਨਹਾਉਣਾ ਪਈ ਜਾ ਕੇ ਥੱਲੇ।
ਤੇਰੇ ਪਿੱਛੇ ਲੁਕ ਕੇ
ਓਹੋ ਓਹੋ, ਸਵਾਰ ਕੇ ਫਸਾ ਕੇ ਨਹੀਂ ਨਾ ਆਏ ਤੁਸੀਂ? ਹਾਂ, ਹੁਣ ਜ਼ਿਆਦਾ ਫਸਾਤੇ,
ਆ ਇੱਧਰ ਹੀ ਛੱਡ ਪਤਾ
ਇੱਥੇ ਰੁਕੋ।
ਜ਼ਿਆਦਾ ਫਸ ਗਏ, ਥੋੜੇ ਡੂੰਘੇ ਫਸਾਤੇ ਤੁਸੀਂ।
ਜਿਹੜਾ ਖੁੰਝਾ ਇਹੀ ਲੱਗਣਾ ਇੱਥੇ।
ਹਾਂ ਬਸ ਅਸੀਂ ਫਿਰ ਖੁੰਝਾ ਖੁੰਝੇ ਫਿਰ ਆਇਆ ਬਈ ਬਸ ਫਿਰ ਸਹੀ। ਹਾਂ, ਹੁਣ ਸਹੀ ਲੱਗ ਜਾਣਾ ਨੇ। ਹਾਂ, ਤਾਂ ਇੱਧਰ ਉਹ ਛੋਟੀ ਤਾਂ ਪਹਿਲਾਂ ਹੈਗੀ ਆ।
ਸੱਚੀਆਂ ਛੋਟੀ ਹੈ ਇਹ, ਬਸ ਇੰਨੇ ਸਾਰੀਏ
ਹਾਂ, ਇੱਥੇ ਇੱਥੇ ਲੂਜ਼ ਆ ਦੇਖ ਤਾਂ।
ਫੇਰ ਲੈ ਕੇ ਆਉਂਗੀ।
ਹੂੰ
ਇੰਨੇ ਤਾਂ ਸਰੇ ਜਾਣ। ਦੇਖੀਏ ਬਹਿ ਕੇ ਛੱਤ।
ਹੂੰ ਗੱਲ ਪੱਖਾ ਵੀ ਚਲਾ ਲਓ ਨਾ, ਪੱਖਾ ਕਦੇ ਚਲਾਇਆ ਆਪਾਂ ਨੇ?
ਚੱਲ
ਚਲੋ ਕੋਈ ਨਹੀਂ,
ਪੱਖੇ ਦੀ ਆਵਾਜ਼ ਹੋਰ ਤਰ੍ਹਾਂ ਦੀ ਆਉਂਦੀ। ਹਾਂ ਹਾਂ,
ਪਰ ਇਹਦੇ ਪਰ ਨਾ ਇੱਕ ਗੱਲ ਹੈ, ਪੈਰ ਧੋ ਕੇ ਬੈਠਣਾ।
ਲਓ ਭਾਈ
ਜੇ ਗੰਦੇ ਪੈਰ ਲੈ ਕੇ ਬੈਠੇ,
ਨਾ ਕਹਿਓ, ਮੈਂ ਨਹਾਤਾ ਨਹੀਂ ਜੀ, ਮੈਂ ਨਹਾਤਾ ਨਹੀਂ ਜੀ, ਗਰਮੀ ਬਹੁਤ ਆਈ ਵੀ, ਸੌਰੀ ਜੀ।
ਉਹ ਗੱਲ ਨਹੀਂ, ਪੈਰ ਦੀ ਗੱਲ ਕਰਦੀ ਵੀ ਮਿੱਟੀ ਵਾਲੇ ਪੈਰ ਲੈ ਕੇ ਚੜਨਾ।
ਚਲੋ
ਉਹ ਤਾਂ ਮਿੱਟੀ ਵਾਲੇ ਪੈਰ ਲੈ ਕੇ ਪਤਾ ਨਹੀਂ ਕਿੰਨੇ ਕੁ ਆਉਂਦੇ ਸੀ ਕਿਸੇ ਖੇਤਾਂ 'ਚ ਜਾ ਕੇ। ਪਹਿਲਾਂ ਪਹਿਲਾਂ ਥੱਲੇ ਪੈਰ ਧੋਈਦੇ ਆ,
ਚਲ ਉਹਨੂੰ ਦੂਏ ਨੂੰ ਵੀ ਦੇਖੀ ਇੱਥੇ ਫਿੱਟ ਕਰਕੇ ਮਾੜਾ ਚੱਕ
ਚੱਲ
ਫੇਰ ਉੱਪਰ ਆ ਕੇ ਧੋਈਦੇ ਆ।
ਵਾਹ,
ਆਇਆ ਨਾ ਨਾ, ਮੈਂ ਲਾਈਟ ਬਾਲਦਾ ਆ, ਕੁਰਸੀ ਕੱਢਣੀ ਪੈਣੀ ਇੱਥੇ, ਤਾਂ ਦਰਵਾਜ਼ਾ ਖੋਲ੍ਹਣਾ ਪੈਣਾ।
ਕਿ ਕਿਸੇ ਨੇ ਮਾਰਿਆ ਹੁਣੇ। ਲਾਈਟ ਬਾਲ ਪਹਿਲਾਂ। ਹੂੰ ਉਹਦਾ ਤਾਂ ਦਮ ਟੁੱਟ ਗਿਆ ਜੀ ਉਹਦਾ।
ਦਰਦ ਹੁੰਦਾ ਸਿੰਘ ਨਾਲ
ਵਾਹਿਗੁਰੂ।
ਲਾਉਣਾ ਝਾੜੂ
ਉਹ ਬਚਾ। ਹਾਂ, ਲੱਗਿਆ ਲਾਉਣ ਬਸ ਵਿੱਕੀ ਨੇ ਇੱਕ ਮਿੰਟ।
ਸ਼ਾਮ ਦਾ ਟਾਈਮ ਹੈ, ਬਸ ਇੱਥੇ ਇੱਥੇ ਹੀ ਮਾਰ ਦੇਣਾ।
ਮਾੜਾ ਜਿਹਾ ਬਸ ਕਰ ਦੋ ਥੱਲੇ ਤੇ ਸਫਾਈ ਜੀ। ਆ ਮੈਂ ਦੀ ਕੀ ਬਜੇ ਇੱਧਰ ਹੀ ਚੱਕ ਲਾ।
ਹੂੰ ਹੂੰ ਖੁਸ਼ਬੂ ਜੀ ਹੋਰੇ ਤਰ੍ਹਾਂ ਦੀ ਆਈ ਜਾਂਦੀ ਅੰਦਰ ਤੇ।
ਅੱਜ ਰਿਸ਼ਤੇਦਾਰ ਨਹੀਂ ਤੇ ਆਏ।
ਅੱਛਾ, ਸੈਂਟਾ ਸੁੰਟਾ ਲਾਏ ਵੇ ਤੇ ਫਿਰ ਸਾਰਿਆਂ ਨੇ ਹੈ।
ਆਹ ਕਵਰ ਕਰਵਾਇਓ, ਇਹਦਾ ਵੀ ਕਵਰ ਕਰਵਾਇਓ
ਹੂੰ
ਯਾਰ ਪੰਜ ਫੁੱਟ ਆਉਣਾ ਚਾਹੀਦਾ ਸਾਰਾ,
ਚਲੋ ਬੱਚੇ ਨੂੰ ਐ ਦੇਖ ਦੇਖ ਕੇ।
ਕਰ ਦੋ।
ਪੰਜ ਫੁੱਟ ਦਾ ਆ ਜਾਣਾ ਤਾਂ ਆਪਾਂ ਕੱਪੜਾ ਵੀ ਪਾੜਤਾ ਹਨਾ। ਚਲ ਕੋਈ ਨਹੀਂ,
ਰੀਤਾ ਛੱਲੀ
ਚਲ
ਕੀ ਛੱਲੀ ਛੱਲੀ
ਚਾਚੂ ਲਿਆਇਆ।
ਹੂੰ ਹਾਂ, ਰਹਿ ਗਈ ਕੱਲੀ।
ਛੱਲੀ
ਇੱਕ ਪਾਸੇ ਤੇ ਖਿੱਚਣਾ ਹੀ ਪੈਣਾ, ਹੁੱਕ ਖਿੱਚ ਕੇ ਨਾ ਸਾਰੇ ਸਾਰੇ ਪਰ ਤੇ ਖਿੱਚਣਾ। ਸਿੱਪ ਸਿੱਪ ਜਿਵੇਂ ਸਿੱਧਾ ਕਰ ਲੈ, ਸਿੱਧਾ ਕਰਕੇ
ਆ ਵਿੱਚ ਆ ਦੇ ਮੋੜ ਮੁੜਿਆ ਹੋਇਆ।
ਉਹ ਬਾਅਦ ਚ ਬਾਅਦ ਚ ਮੁੜਿਆ ਪਤਾ ਮੋੜ ਉਹ। ਚੱਲ ਹਾਂ, ਅੱਛਾ ਠੀਕ, ਪਾੜ ਦੋ ਫਿਰ, ਕਿਆ ਫਾਇਦਾ, ਬਥੇਰੇ ਹੋ ਗਏ ਹੁਣ, ਕਿੰਨੇ ਕੁ ਟੋਟੇ ਭਰਨੇ ਸੀ।
ਆ ਲੈ, ਆਹ ਲੱਗ ਮੋੜ ਮੁੜਿਆ।
ਸੈਂਟਰ 'ਚ ਤੇ ਇੱਕ ਜਗ੍ਹਾ ਤੇ ਪਾੜ ਦੋ। ਹਾਂ,
ਹੌਲੀ ਕਿਉਂ ਕਰਦਾ? ਆਰਾਮ ਨਾਲ ਚੱਲ।
ਉਹਨਾਂ ਥੱਲੇ ਮਾਰਦੀ ਟੱਕ।
ਛੱਲੀ।
ਹਾਂ
ਇਹਦਾ ਉਹ ਬਣ ਜਾਂਦਾ।
ਹਾਂ, ਉਹੀ ਹੈ।
ਹਾਂ ਹਾਂ, ਇਹਦਾ ਸੋਫਾ ਬਣ ਜਾਂਦਾ ਬਹਿਣਾ।
ਚਾਹੇ ਸੋਫਾ ਬਣਾ ਲਓ ਇੱਕਣਾ ਥੱਲੇ, ਚਾਹੇ ਬੈਠਣ ਵਾਲਾ ਬਣਾ ਲਓ।
ਇਹ ਚੀਜ਼ ਇਹੋ ਜਿਹੀ ਸੈਪਰੇਟ ਕਮਰੇ ਨੂੰ ਚਾਹੀਦੀ ਹੈ।
ਨਾ ਲਾ ਇੱਥੇ ਇਹ ਤਾਂ ਸਪੈਸ਼ਲ ਲੈ ਕੇ ਆਉਂਦੀ ਵੀ ਇੱਥੇ ਰੋਜ਼ ਚੱਕ ਕੇ ਥੱਲੇ ਪਾਉਣਾ ਪੈਂਦਾ।
ਪਤਾ ਮੈਨੂੰ।
ਰੋਜ਼ ਚੱਕ ਥੱਲ ਕਰਦੀ ਆ ਉਹ ਬਹੁਤ।
ਉੱਥੇ ਜਦੇ ਇਕੱਠਾ ਕਰਿਆ ਉੱਥੇ ਹੀ ਰੱਖਤਾ ਆਪਣਾ ਜਦੇ।
ਕੁਰਸੀ ਜ਼ਿਆਦਾ ਨਖਰੇ ਕਰੀ ਜਾਂਦੀ ਹੈ ਇੱਕ।
ਇਹਦਾ ਇੱਕ ਪਾਸਾ ਜਾਂ ਥੋੜਾ ਜਿਹਾ ਉਹ ਹੈ ਗੁਦਗੁਦੈਲਾ ਜਾ, ਦੇਖੋ ਕਿਹੜਾ ਪਾਸਾ ਉਹ। ਛੱਡੀ ਛੱਡੀ ਨਾ, ਇਹ ਕਿਹੜਾ
ਆਹੋ ਆ।
ਆਏ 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 ਆਉਣਾ।
ਏ? ਆਹ ਹੈ ਗੁਦਗੁਦੈਲਾ। ਹਾਂ,
ਹੋਰ ਜਲਦੀ ਲੈਣੀ ਆ।
ਦੇਖੀ ਤੇ ਲਾ ਕੇ ਬਰਾਬਰ ਰੱਖ ਕੇ ਇੱਥੇ ਥੱਲੇ।
ਹੋਰ ਜਲਦੀ ਲੈਣੀ।
ਹਾਂ ਹਾਂ, ਇਹ ਤਾਂ
ਚਲ
ਹੋਰ ਜਲਦੀ ਲੈਣੀ
ਇਹ,
ਇੱਧਰ ਨੂੰ ਰਸਤਾ ਨਹੀਂ
ਆ।
ਥੱਲੇ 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 ਥੱਲੇ,
ਹੈਗਾ।
ਅੱਛਾ, ਸਰਾਣਾ
ਹਲ ਹਲ। ਹਾਂ, ਇਹ ਛੇ ਆ, ਇਹ ਛੇ ਫੁੱਟਾਂ ਦਾ ਉਹ
ਹੋਰ ਜਲਦੀ ਲੈਣੀ।
ਹਾਂ
ਹੋ ਗਿਆ। ਇਹ ਇਹ ਤਾਂ ਹੋ ਗਿਆ ਐਦਾਂ।
ਹੋਰ ਜਲਦੀ ਲੈਣੀ।
ਹੁਣ ਹੁਣ ਇਹਨੇ ਬਣਨਾ ਕਿਵੇਂ ਆ ਉਹ?
ਬਣਾ ਕੇ ਦਿਖਾਇਆ ਸੋਫਾ।
ਸੋਫਾ ਦਾ ਬਣਨਾ ਆਏ ਤੇ
ਹਾਂ, ਨਹੀਂ, ਇਧਰੋਂ ਚੱਕ ਹੋਣਾ।
ਖੜੇ ਕਰ ਕਰ ਚੱਕਣ ਦੇ ਕਰਨ ਦੇ ਇਹਨੂੰ ਚੱਕਣਾ ਕਰਨਾ। ਹਾਂ, ਹੋ ਗਿਆ। ਲੈ,
ਲੈ,
ਉਹਨੇ ਐਨੂੰ ਉੱਧਰ ਜਾਣਾ ਨਾ। ਇਹ ਇਹ ਵਿੱਕੀ ਲੋਡ ਕਰ। ਇਹ ਨਹੀਂ, ਲੋਡ ਸੈੱਟ ਨਹੀਂ ਆ ਰਿਹਾ। ਵਿੱਕੀ ਨੂੰ ਪਤਾ ਨਹੀਂ ਲੱਗਿਆ ਯਾਰ। ਨਹੀਂ, ਉਹ
ਬੰਦੇ ਕਰਤਾ।
ਉਹ
ਇਹ
ਆਏ ਹੈ ਲਾ
ਥੋੜਾ ਜਿਹਾ ਦਿਮਾਗ ਲਾਉਣ ਦੀ ਲੋੜ ਹੁੰਦੀ ਹੈ, ਜ਼ਿਆਦਾ ਨਹੀਂ।
ਬਾਕਰ ਖਮੀ।
ਚਲ ਬੈਠੀ ਅਸੀਂ।
ਚਲੋ,
ਵੈਰੀ ਗੁੱਡ।
ਮੈਂ ਗਿਆ
ਸਤਿ ਸ੍ਰੀ ਅਕਾਲ ਜੀ, ਅਸੀਂ ਅੱਜ ਆਏ ਹਾਂ ਜੀ।
ਸਾਰਾ
ਅਸੀਂ ਅੱਜ ਬਹੁਤ ਸਮਾਨ ਲਿਆਏ ਜੀ ਘਰ ਦੇ ਵਿੱਚ। ਐਸੇ ਖੁਸ਼ੀ ਚ ਮਟਰ ਪਨੀਰ ਬਣਿਆ ਹੋਇਆ ਤਾਂ ਜੀ ਉਹੀ ਖਾਵਾਂਗੇ ਅੱਜ, ਹੋਰ ਨਹੀਂ ਕੁਝ ਵੀ ਬਣਾਉਣਾ।
ਦੋ ਬੰਦੇ
ਹਾਂ,
ਨਾਲ ਮਿਕਸ ਵੈਜ ਵੀ ਹੈ,
ਬਾਟਰ ਇਹਦੀ ਖੁਸ਼ੀ ਮਿਕਸ ਵੈਜ ਵੀ ਹੈ ਨਾ।
ਨਾਲ ਮਿਕਸ ਵੈਜ ਆ ਜੀ ਨਾਲ।
ਨਾਲ ਬਣਾਵਾਂਗੇ ਤਾਜ਼ੀ ਤਾਜ਼ੀ ਕਣਕ ਦੀ ਰੋਟੀ।
ਹਾਂ, ਆਟੇ ਦੀ ਤੇ ਇਕੱਲੇ ਕਣਕ ਦੀ।
ਅੱਛਾ, ਨਹੀਂ, ਕਣਕ ਦੇ ਆਟੇ ਦੀ।
ਕਣਕ ਦੇ ਆਟੇ ਦੀ ਕਿਹਾ ਮੈਂ ਤਾਂ।
ਜੇ ਮੂੰਹ ਮਿੱਠਾ ਕਰਨਾ ਦੱਸ ਦੋ, ਟੋਕਰਾ ਅੰਦਰ ਉਹਦਾ ਪਿਆ ਏ ਲੱਡੂਆਂ ਦਾ।
ਵੈਸੇ ਵਿੱਕੀ ਇੱਕ ਕੁਛ ਹੋਰ ਚੱਕਰ ਆ ਕੁਛ ਹਾਲ ਥੋੜਾ ਜਿਹਾ
ਹਾਂ
ਉਹਨਾਂ ਨੂੰ ਆ ਗਿਆ ਉੱਪਰਲਾ ਹਨਾ,
ਹਾਂ,
ਹੈ, ਕੋਈ ਚੱਕਰ ਹਾਲ ਥੋੜਾ ਜਿਹਾ ਕੋਈ
ਕਿਆ
ਬਰਾਬਰ ਨਹੀਂ ਪਿਆ ਹੋਇਆ ਜੀ।
ਰੌਲਾ ਰੌਲਾ ਹੈ ਕੋਈ।
ਕਾਹਦਾ ਵੀ
ਰੌਲਾ ਫਾਇਰਿੰਗ ਦਾ।
ਇਹ ਆ ਥੋੜਾ ਜਿਹਾ ਉੱਚਾ ਹੋਣਾ ਚਾਹੀਦਾ ਹੋਰ ਯਾਰ। ਆਹ ਕੋਈ ਤਰੀਕਾ ਹੋਣਾ ਚਾਹੀਦਾ ਇਹਦੇ ਚ।
ਹੁਣ ਤਾਂ
ਕਿਵੇਂ ਹੋਇਆ ਇਹ? ਸੈਟਿੰਗ ਨਹੀਂ ਆਈ ਇਹ ਕੋਈ।
ਇਹ ਤਾਂ ਫੇਰ ਹੁਣ ਤੁਹਾਨੂੰ ਇਹ ਪਤਾ।
ਇਹ ਆਉਣਾ ਨਹੀਂ। ਨਹੀਂ, ਇੰਨਾ ਕੀ ਆ, ਇੰਨਾ ਕੀ ਹੁੰਦਾ ਸੋਫਾ ਸੈੱਟ ਵੀ ਇੰਨੀ ਕੁ ਢੋ ਹੁੰਦੀ ਉਹਦੀ ਬਸ।
ਕਿ ਇੰਨਾ ਕੀ ਹੈ? ਅੱਛਾ,
ਮਗਰ ਹਾਏ ਹਾਏ ਮੇਰਾ ਪੁੱਤ ਖੁਸ਼ ਹੋ ਗਿਆ ਕੁਝ।
ਆਹ ਤਾਂ ਵਧੀਆ ਕਰਿਆ,
ਹਾਂ,
ਕਿਹੜਾ?
ਨਾਲੇ ਬੰਦਾ ਬਹਿ ਜੂਵੇ ਬਹਿ ਕੇ ਆਪਣਾ ਖਾ ਲਵੇ।
ਹਾਂ,
ਆਏ ਆ ਹੁਣ ਜਿਵੇਂ ਜਦੇ ਠੱਕੇ ਜਦੇ ਬੈਠਾ ਤਾਂ ਹੋ ਜੂਗਾ ਕੋਈ ਇਹ ਵੀ ਪਹਿਲਾਂ ਚੱਕ ਕੇ ਉੱਧਰ ਰੱਖਣਾ।
ਪਰ ਆਏ ਹੈ ਇਹ ਚੀਜ਼ ਨੂੰ ਨਾ ਵੀ ਆਪਾਂ ਨੂੰ ਚਾਹ ਚੂਹ ਜਿਕਣਾ ਡੁੱਲਦੀ ਹੈ, ਉਹ ਚੀਜ਼ ਦਾ ਪਰਹੇਜ਼ ਹੈ।
ਹਾਂ, ਵੈਸੇ ਤਾਂ ਉਰੇ ਤਾਂ ਸ਼ਾਮ ਟਾਈਮ ਆਉਂਦਾ ਬਾਈ ਜਰਕ।
ਨਾ ਨਾ, ਚਾਹ ਚੂਹ ਤੋਂ ਤਾਂ ਬਹੁਤ ਪਰਹੇਜ਼ ਹੈ, ਕਿਸੇ ਦਾ ਚਾਹ ਬਹੁਤ।
ਆਹ ਤਾਂ ਬਾਈ ਨੇ ਪੁੰਨ ਖੱਟ ਲਿਆ।
ਇਹ ਕਿੰਨੇ ਚ ਪੈ ਗਿਆ ਪ੍ਰੋਜੈਕਟ?
ਪੁੰਨ ਖੱਟ ਲਿਆ ਭਾਈ।
ਚੱਲ ਜਿੰਨੇ ਦਾ ਪਿਆ ਹੁਣ ਘਰ ਆ ਗਿਆ, ਮੌਜਾਂ ਮਾਣੋ।
ਉਹ ਪਤਾ ਤਾਂ ਲੱਗੇ।
ਚਾਰ
ਠੀਕ ਆ। ਉਹ ਗੱਦੇ
ਇਹ ਗੱਲਾਂ
ਹੂੰ ਚਾਰ ਹਜ਼ਾਰ ਦਾ ਇਕੱਲਾ, ਉਹ ਸਾਢੇ ਨੌ ਹਜ਼ਾਰ ਦੇ,
ਆ ਗਿਆ।
ਇਹ ਗ੍ਰੀਨ ਕਲਰ।
ਮਤਲਬ ਪੰਦਰਾਂ ਹਜ਼ਾਰ ਚ ਆ ਗਿਆ ਸਾਰਾ ਕੁਝ ਵਿੱਚ ਤੇਲ ਖਰਚਾ ਪਾ ਕੇ।
ਸਾਢੇ ਤੇ। ਅੱਛਾ ਹਾਂ, ਫਿਰ ਜ- ਜ- ਵਧਾ ਲੈ ਸ- ਜੇ ਫੋਟੋ ਖਰਚੇ ਪੰਜ ਸੌ ਹੋਰ ਪਾ ਲਾ ਵੀ ਸਾਢੇ ਤੇਰਾਂ ਚੌਦਾਂ ਦਾ ਪੈ ਗਿਆ ਵਾ, ਸਮਝ ਲੈ।
ਫੁੱਟਕਲ ਖਰਚੇ ਪਾ ਕੇ ਤਾਂ ਫੇਰ ਬਹੁਤ ਹੈ।
ਹੂੰ ਹਾਂ ਪੁੱਤ, ਹੁਣ ਜੇ ਗੱਦੇ ਪਰ ਗੇਰਿਆ ਤਾਂ ਕਟਾਈ।
ਇੱਕ ਰਹਿੰਦਾ।
ਕਿਆ?
ਠੀਕ ਹੈ, ਚਲੋ ਵਧੀਆ, ਬਹਾਨੇ ਨਾਲੇ ਚੀਜ਼
ਕਲਰ ਕਿਹੜਾ ਹੈ? ਗ੍ਰੀਨ ਕਲਰ।
ਗ੍ਰੀਨ ਕਲਰ ਆ ਪੁੱਤ, ਗ੍ਰੀਨ।
ਬਣਦੀ ਆ, ਕਿਹੜੇ ਰੋਜ਼ ਲਿਆਉਂਗੇ।
ਹੂੰ
ਇਹ ਚੀਜ਼ਾਂ ਦੀਵਾਲੀ ਨੂੰ ਆਉਂਦੀਆਂ ਹੁੰਦੀਆਂ।
ਉਹ ਭੁੱਲੇ ਗਏ ਉਹ
ਹੂੰ, ਚਲੋ ਫੇਰ ਚੱਲ ਜੂਗੇ, ਫੇਰ ਕਿਹੜੀ ਤੇ ਮੁੱਕ ਗਈ ਰੋਜੇ ਉਹਨਾਂ ਨੇ ਆਉਣਾ ਨਹੀਂ ਫਿਰ ਕਿਆ ਉਰੇ। ਉਹ ਦੋ ਦਿਨ ਨੂੰ ਫੇਰ ਮਾਰ ਦੇਣਾ ਕਿਹੜਾ ਨਹੀਂ ਆਪਾਂ ਨੇ ਜਾਣਾ ਉਹਨਾਂ ਦੇ।
ਠੀਕ ਹੈ, ਟਰੈਕਟਰ ਵੀ ਸਟ੍ਰੈਚੇਬਲ ਆ ਪੂਰਾ ਹੈ ਨਾ।
ਪੂਰਾ।
ਨਹੀਂ ਤਾਂ ਫਿਰ ਐਵੇਂ ਹੀ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ?
ਲੱਤਾਂ ਨਾ ਲਾ, ਇੱਕਣਾ ਇੱਕਣਾ ਨਹੀਂ, ਇਹ ਇੰਨਾ ਤਾਂ ਝਾਲ ਵਾਲਾ ਨਹੀਂ।
ਅਸੀਂ ਪਿੰਡ
ਹਾਂ,
ਬਸ ਉਹਨਾਂ ਨੇ ਉਹ ਟੋਕੀ ਜਾਣਾ, ਕਿਤੇ ਵੀ ਨਹੀਂ ਜਾਣਾ ਉਹਨੇ ਮਗਰ ਤਾਂ ਦੇ ਲੱਗਿਆ ਸਪੋਰਟ ਆ ਉਹਦੇ।
ਨਾ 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 ਨਾ, ਇੰਨੀ ਝਾਲ
ਲੱਤਾਂ ਵਾਲੀ ਚਾਲ ਤੁਸੀਂ ਬੈਠੇ ਤਾਂ ਦੇਖ ਲਓ ਕਿੰਨੇ ਬੋਡ, ਜੇ ਤੁਹਾਡੀ ਚਾਲ ਚੱਲ ਗਿਆ ਹੁਣ ਇਹ ਹੁਣ ਕਸਰ
ਦੋ ਪਾਣੀ ਉੱਪਰ ਬੈਠੇ ਆ।
ਨਹੀਂ।
ਕਰੇਗੀ
ਜੇ ਹੁਣ ਆ ਲੱਤਾਂ ਲੱਗ ਗਿਆ ਧੱਕ ਧੱਕਣ ਵਾਲਾ ਨਹੀਂ, ਆਰਾਮ ਵਾਲਾ,
ਤੱਕ। ਹਾਂ, ਉਹ ਤੱਕ ਨਹੀਂ ਹੋਣਾ ਫਿਰ,
ਉਹ ਨਹੀਂ ਧੱਕਾ ਨਹੀਂ ਤਾਂ ਨਹੀਂ ਤਾਂ ਸਭ
ਆਰਾਮ ਵਾਲਾ।
ਤੱਕਣਾ ਨਹੀਂ। ਉਹ ਜੇ ਟਾਇਰ ਪੈਰ ਹੁੰਦੇ ਥੱਲੇ ਫਿਰ ਵੀ ਤੱਕ ਹੋ ਜਾਣਾ, ਤਾਂ ਸਾਰਿਆਂ ਨੇ ਨਹੀਂ ਤਿਲਕਣਾ ਇਹਨੇ।
ਇਹਦੇ ਕਹਿੰਦਾ ਮੈਚ ਤੇ ਕਿਆ ਕੱਢੇ ਨਾ।
ਹੂੰ
ਉਹ ਉਧਰ ਲਿਆਂਦਾ,
ਉਹ ਦੂਏ ਪਿੰਡ।
ਉਹ ਦੂਏ ਦੂਏ ਕਮਰੇ 'ਚ ਪਏ ਜਿਹੜੇ ਇੱਧਰ ਵਾਲੇ 'ਚ, ਉਹਨਾਂ ਦੇ ਦੇ ਕੇ ਸਿੰਗਲ ਹੀ ਦਿੱਤੇ ਇਹਨੂੰ
ਉਹਦਾ ਵੀ ਸਿੰਗਲ ਬਣਵਾਉਣਾ ਦਿੱਤਾ।
ਇੱਕ
ਬਣਵਾਉਣਾ।
ਹੂੰ,
ਪਹਿਲਾਂ ਤਾਂ ਲੈ ਕੇ ਆਉਣਾ
ਠੀਕ ਹੈ।
ਸਿੰਗਲ ਨਹੀਂ, ਨਾ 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 ਡਬਲ।
ਤਾਂ।
ਸਿੰਗਲ ਤਾਂ ਉਹਨਾਂ ਕੋਲ ਪਿਆ ਤਾਂ ਮੈਂ ਕਿਹਾ ਡਬਲ ਬਣਵਾ ਦੀ।
ਆ ਮੈਂ ਕਹਿੰਦਾ ਉਹ ਪਿਆ ਜਿਹੜਾ ਆਪਾਂ ਲਿਆ ਤੇ ਸਲਿੱਪ ਵੈਲ ਦਾ
ਹਾਂ,
ਦੇਖ ਲੈ ਕਦ ਹੋ ਗਏ ਦਸ ਸਾਲ।
ਬਾਈ, ਗਾਰੰਟੀ ਗਾਰੰਟੀ ਵੀ ਹੈ।
ਦਸ ਸਾਲ ਦਾ ਹੋ ਗਿਆ।
ਗਾਰੰਟੀ ਗਾਰੰਟੀ ਇਹ ਚੀਜ਼ ਵਧੀਆ ਦੀ ਵਧੀਆ। ਇਹਨਾਂ ਨੂੰ ਵੀ ਮਾੜੀ ਨਹੀਂ ਲੈ ਕੇ ਦਿੱਤੀ ਗੱਲ, ਉਹੀ ਚੀਜ਼ ਲੈ ਕੇ ਦਿੱਤੀ ਵਧੀਆ ਵਾਲੀ।
ਵਧੀਆ ਬਣਾਇਆ ਹੈ ਬੈੱਡ ਵੀ।
ਹੂੰ ਬੈੱਡ ਵੀ ਵਧੀਆ, ਗੱਦੇ ਵੀ ਵਧੀਆ।
ਇਹ ਘਰ ਦੀ
ਮਿਹਨਤ ਕਰੋ ਬਸ।
ਧੀਰਜ ਰੱਖੋ, ਹੌਲੀ ਹੌਲੀ ਚੀਜ਼ ਬਣਦੀ।
ਹਾਂ
ਇਹ ਤਾਂ ਅੱਤ ਚੱਕ ਲੈਂਦੀਆਂ।
ਮਿਹਨਤ ਕਰ।
ਇਹ ਇਹ
ਨਹੀਂ ਹੱਕ
ਓਏ ਹੱਥ
ਸਾਡੇ ਗੱਦੇ ਕੱਢ, ਇਹ ਸਾਡੇ ਫਲਾਣਾ ਕੱਢ, ਇਹ ਸਾਡਾ ਟੀਮ ਕਾ ਕਰ।
ਉਹ ਚੀਜ਼ਾਂ ਆਉਂਦੀਆਂ ਵੀ ਤਾਂ ਹੀ ਹੈ,
ਹਾਂ, ਆਉਂਦੇ ਵੀ ਗੱਲ ਸਹੀ ਹੈ, ਸਹੀ ਹੈ।
ਗੱਦੇ ਕਿਆ ਤਾਂ ਗੱਦਿਆਂ ਨੂੰ ਅੱਜ ਚੜਿਆ ਪੱਛਮ।
ਜੇ ਲੜਦੇ ਚੀਜ਼ਾਂ ਵੀ ਤਾਂ ਹੀ ਆਉਂਦੀ ਆ। ਆ ਮੈਂ ਬੁੱਗੂ
ਹਾਂ ਚੱਲ ਬਈ ਚੱਲੀਏ, ਇਹਨੂੰ ਮੈਂ ਪਹਿਲਾਂ ਹਸਪਤਾਲ ਲੈ ਕੇ ਜਾਇਆ ਮਾਂ।
ਇਹ ਮੇਰੇ ਦਰਦ ਬਹੁਤ ਹੁੰਦਾ। ਮੈਂ ਦੇਖ ਲਵਾਂ ਕਿ
ਚੱਲ ਉੱਠ ਚੱਲੀਏ, ਚੱਲ।
ਚਲੋ ਚਲੋ, ਜਾਓ ਜਾਓ, ਟੀਕਾ ਲਵਾਓ ਜਾ ਕੇ।
ਲੈ ਦਵਾਈ ਲੈ।
ਲੈ ਦੱਸ, ਹੁਣ ਬੈਠ ਗਈ।
ਪਤਾ ਮੈਨੂੰ ਜਾਣ ਕੇ ਚੌੜ ਚ ਕਹਿੰਦਾ।
ਲੈ ਚੌੜ ਕਰਦਾ।
ਨਹੀਂ ਸੱਚੀ, ਉਹ ਕਹਿੰਦੇ ਸਵੇਰ ਦੀ ਕਹਿੰਦੀ ਕਹਿੰਦੀ
ਨਾ ਮੈਂ ਤਾਂ ਮੈਂ ਤਾਂ ਕੱਪੜੇ ਲੱਗਿਆ ਤਾਂ ਖੋਲਣ, ਮੈਂ ਖੋਲਣੇ ਨਹੀਂ ਹੈ ਕਿ ਮੈਂ ਤੁਹਾਨੂੰ ਆਪਣੇ ਮੈਂ ਤਾਂ ਆਪਣੇ ਖੋਲਣ ਲੱਗਿਆ ਤਾਂ ਬਸ ਮੈਂ ਰੁਕ ਗਿਆ।
ਟੌਰ ਆ ਪਾਪਾ ਦੀ ਨਾ
ਹਾਂ,
ਸੁਣ ਕਾਕੇ, ਸੁਣ ਕਾਕੇ,
ਕਹਦੇ, ਇਹ ਕਹਿੰਦੀ ਹੁੰਦੀ ਆ ਟੌਰ ਜੱਟ ਦੀ।
ਮੈਂ ਵੀ ਕਰਦੀ ਹਾਂ ਦੋ ਸਾਲ।
ਉਧਰ ਦੇਖ ਸਾਹਮਣੇ ਨੂੰ, ਉਧਰ ਦੇਖੀ ਤਾਂ ਕੈਮਰਾ ਚ ਭੱਦਾ ਭੱਦਾ ਤੇ ਨਹੀਂ ਦਿਖਦਾ ਹੈਗਾ।
ਉਹਦੇ ਨਹੀਂ।
ਹਾਂ,
ਅੱਛਾ, ਭੱਦਾ ਬਹੁਤ ਹੈ।
ਪਾਪਾ, ਮੈंने ਮੈਂ ਕੱਪੜੇ ਲੈ ਕੇ ਆਈ ਹਾਂ।
ਹਾਏ ਉਹ ਰੱਬਾ, ਕਿੰਨੇ ਨਵੇਂ ਪਕੜੇ।
ਲੈ ਤੇ ਚੂੜੀਆਂ ਕਮ
ਆ ਦਿਖਾਉਣ ਤਾਂ ਆਈ ਵਿਚਾਰੀ।
ਆ ਤਾਂ ਕਰਨ ਦੇ।
ਆਜੋ ਆਜੋ।
ਅੱਛਾ ਅੱਛਾ, ਨਵੇਂ ਪਕੜੇ।
ਉਹਨਾਂ ਨੂੰ ਚੱਕ ਲਿਆ।
ਹਾਏ ਮੇਰਾ ਸੋਹਣਾ ਕਾਕਾ ਨਵੇਂ ਪਕੜੇ ਲਈ ਫਿਰਦਾ। ਕਥਾਈ ਕਥਾਈ।
ਚੂੜੀਆਂ ਦਾ ਚੂੜੀਆਂ ਦਾ ਫਰਕ ਪਏਗਾ।
ਹਾਏ ਓ ਰੱਬਾ, ਕਿੰਨੇ ਸੋਹਣੇ ਪਕੜੇ ਮੇਰੇ ਸੋਹਣੇ ਕਾਕੇ ਦੇ।
ਆ ਦੇਖ।
ਕਿਆ ਹੈ ਕਿਆ ਹੈ?
ਇਹਦੇ ਵਿੱਚ ਕੀ ਆ?
ਇਹ ਚੂੜੀਆਂ।
ਚੱਲੋ ਕਿਆ ਖਾਈਏ।
ਪਾਈਏ ਜਾਣਾ ਕਿੱਥੇ ਨੂੰ ਆ ਪਾ ਕੇ?
ਇਹਦੇ ਕਹਿਣੇ ਵੀ ਪਾਏ ਪਏ।
ਨਹੀਂ, ਮੈਂ ਤਾਂ ਖੋਲਣ ਲੱਗਿਆ ਹੁਣ, ਮੈਂ ਤਾਂ ਖੋਲਣ ਲੱਗਿਆ। ਨਹਾਉਣਾ, ਮੈਂ ਨਹਾਉਣਾ, ਆਪਾਂ ਨਹਾਉਣਾ ਤੇ ਮੇਰੇ।
ਚੂੜੀਆਂ ਪਾ ਦੇ ਚੂੜੀਆਂ।
ਚੂੜੀਆਂ ਪਾ ਲਾ।
ਚੂੜੀਆਂ ਕਿਉਂ ਹੋਣੀ? ਕੱਪੜੇ ਵੀ
ਆ
ਤਾਂ
ਪਾ ਦੇ।
ਚੂੜੀਆਂ ਨਹੀਂ ਪਾਉਣੀ।
ਪਹਿਲਾਂ ਹੋਰ
ਇਹ ਚੂੜੀਆਂ ਪਾ ਕੇ ਦੇਖ ਸ਼ੁਭ ਪਹਿਲਾਂ।
ਪੱਕੜ ਵੀ ਪਾ ਦੋ।
ਚੂੜੀਆਂ ਵੀ ਪਾ ਦੇ, ਆ ਵੀ ਪਾ ਦੇ।
ਖੋਲ ਦੇ, ਪਾ ਦੇ।
ਇਹਨੂੰ ਸਵੇਰੀਆਂ ਪਾਉਂਗੇ, ਸਵੇਰੀਆਂ ਮੱਥਾ ਟੇਕਣ ਜਾਉਂਗੇ।
ਗੁਰਦੁਆਰੇ ਚ ਨਾ।
ਹਾਂ, ਜਦ ਪਾਉਂਗੇ ਨਵੇਂ ਪਕੜੇ। ਹੁਣ ਪੜਨਾ ਆਉਣਾ ਹੈ।
ਚੂੜੀਆਂ ਪਾ ਲੈ।
ਨਾ ਲਈ ਜੀ ਇਹ ਤਾਂ
ਸਾਰੇ ਦੇ ਦੇ।
ਮੈਂ ਪਾਉਂਗੀ, ਗਿਰ ਜਾਣੀ ਆ ਮੈਂ।
ਅੱਛਾ, ਚੱਕ
ਚੱਲ ਭਾਈ।
ਕੱਲ ਤੈਨੂੰ ਕੁੜੀ ਬਣਾਉਂਗੀ।
ਤੇ ਫੱਟੇ ਇਹ ਸੋਹਣੇ। ਹਾਏ ਓ ਮੇਰੇ ਸੋਹਣੇ, ਇਹ ਕਿੰਨੀਆਂ ਚੋੜੀਆਂ ਸੋਹਣੀਆਂ ਸੋਹਣੀਆਂ।
ਮਾਂ ਮੈਂ ਤਾਂ ਪਾਂਡੇ ਵੀ ਹੁੰਦੇ।
ਤੈਨੂੰ ਵੀ ਪਾਉਣੀ ਉਹਨੇ, ਪਾ ਦੋ, ਪਾ ਕੇ ਦਿਖਾ ਇੱਧਰ।
ਹੂੰ।
ਅਰੇ
ਹਾਂ ਤੋੜਤੀ, ਹਾਂ
ਨਹੀਂ ਨਹੀਂ, ਟੁੱਟੀ ਨਹੀਂ।
ਤੋੜੀ ਕਿੱਥੇ?
ਤੋੜਤੀ ਆ, ਦੇਖ ਤਾਂ ਲਵੇ। ਮੰਮੀ ਨੇ ਤੇਰੀਆਂ ਇੱਕੋ ਵਾਰ ਪਾ ਦੇਣੀ ਤੇ ਪੁੱਤ।
ਹਾਂ, ਕੰਚ ਵਾਲੀਆਂ ਨਹੀਂ ਹੈਗੀਆਂ, ਦੂਈਆਂ ਇਹ ਮੈਟਲ ਹੈ।
ਉਹ ਇਹ ਮੈਟਲ ਦੀ।
ਇਹ ਮੈਂ ਪਾਈਆਂ ਤੇ ਨਾ ਮੈਂ ਉਹਦੇ ਕਰਕੇ ਫਿਰ ਹੁਣ ਪ੍ਰੈਕਟਿਸ ਤਾਂ ਕਰਨੀ ਪੈਣੀ ਹੈ।
ਅੱਛਾ, ਉਹਦੇ ਗੇਰਤੀ ਥੱਲੇ ਓਏ।
ਚੱਕ ਪਾ।
ਪਹਿਲਾਂ ਨਿਆਣਾ ਨਕਲ ਕਰਦਾ, ਕੋਈ ਵੀ ਚੀਜ਼ ਕਰ ਲਓ।
ਹਾਂ, ਕੋਈ ਵੀ ਕਰ ਲੋ ਕੁਝ ਵੀ, ਨਿਆਣੇ ਨੇ ਘਰਦਿਆਂ ਤੇ ਸਿੱਖਣਾ ਹੁੰਦਾ ਬਹੁਤ ਕੁਝ।
ਬਾਈ ਦੇ ਕਹਾਣੇ ਖੇਤ 'ਚ ਜਾ ਕੇ ਸਿਖਾਉਣਾ ਨਹੀਂ ਆ, ਕਹੀ ਫੜਾਈ, ਖੁਰਪਾ ਫੜਾਈ, ਉਹਨੂੰ ਉੱਕਣਾ ਪਤਾ ਲੱਗਣਾ।
ਹੂੰ ਹੂੰ ਬਸ ਸਹੀ ਗੱਲ ਹੈ।
ਵੀ ਇਹਨੂੰ ਕਹੀ ਕਹਿੰਦੇ, ਇਹਨੂੰ ਖੁਰਪਾ ਕਹਿੰਦੇ ਆ।
ਹਾਂ।
ਗੱਲ ਤਾਂ ਲਿਜਾਣ ਦੀ ਹੈ, ਜੇ ਲਿਜਾਉਂਗੇ ਤਾਂ ਪਤਾ ਲੱਗੂ,
ਹੂੰ
ਹੂੰ।
ਹੂੰ
ਜੇ ਨਾਲ ਲਿਜਾਣੀ ਨਹੀਂ ਨਿਆਣੇ ਨੂੰ ਫਿਰ ਔਖਾ।
ਅਸੀਂ ਇਹਨਾਂ ਨੂੰ ਖੇਤ 'ਚ ਲੈ ਕੇ ਜਾਂਦੇ ਜਦ ਕਹਿੰਦੇ ਹੁੰਦੇ ਉਹ ਕਹੀ ਫੜਾਈ, ਕਿੱਥੇ ਪਈ ਹੈ ਕਹੀ?
ਹਾਂ।
ਜੇ ਮੈਂ ਕਹਾਂ ਮੇਰਾ ਬਟੂਆ ਫੜਾਈ, ਬਟੂਆ ਕਿੱਥੇ ਪਿਆ? ਇੱਥੇ ਪਿਆ ਤਾਂ ਕਿਤੇ ਉੱਥੇ ਪਿਆ, ਤੈਨੂੰ ਬਟੂਆ ਦੇ ਦਿੰਦਾ।
ਫਿਰ ਅਸੀਂ ਨਾ ਸਾਨੂੰ ਪਤਾ ਨਹੀਂ, ਅਸੀਂ ਪੈਸੇ ਨਹੀਂ ਨਾ ਕੱਢਦੀਆਂ। ਜੇ ਅਸੀਂ ਕੱਢਦੀਆਂ ਸਾਨੂੰ ਪਤਾ ਹੋਵੇ ਜਾਂ ਉਹਦੇ ਵਿੱਚ ਪੈਸੇ ਹੀ ਹੁੰਦਾ, ਇਸ ਕਰਕੇ ਅਸੀਂ ਕੱਢਦੀਆਂ ਨਹੀਂ, ਧੋ ਦਿੰਦੀਆਂ ਅਸੀਂ।
ਅੱਛਾ, ਨਹੀਂ
ਮੈਂ ਮੰਗਾ ਦਿੰਦੀ ਆ।
ਸਾਰਾ ਹੀ ਕਰੋਨਾ ਦੂਰ।
ਨਹੀਂ, ਕਰੋਨਾ ਨਹੀਂ, ਉਹਦੇ ਵਿੱਚ ਕੋਵਿਡ ਕੂਵਿਡ ਜਿਹੜਾ ਮਾੜਾ ਮੋਟਾ ਵਾਇਰਸ ਹੁੰਦਾ, ਪਰ ਉਹ ਮਹੀਨੇ ਕੁ ਬਾਅਦ ਧੋ ਹੋ ਜਾਂਦਾ।
ਚੱਲ ਵੀ ਜ਼ਰੂਰ
ਹਾਏ, ਕਿੰਨੀਆਂ ਸੋਹਣੀਆਂ।
ਭਾਈ ਬੱਬੂ
ਕੌਣ ਲੈ ਕੇ ਆਇਆ? ਦੀਦੀ ਲੈ ਕੇ ਆਈ, ਦੱਸ ਦੇ ਪਾਪਾ ਨੂੰ।
ਦੀਦੀ ਲੈ ਕੇ ਆਈ ਹੈ।
ਦੀਦੀ ਨੂੰ ਚੱਲ ਵੀਡੀਓ ਤੋਂ thank you ਕਹਿ ਦੇ ਦੀਦੀ ਨੂੰ।
ਚਲੋ ਜੀ, ਠੀਕ ਹੈ ਜੀ। ਕਹ thank you ਕਰ ਦੀਦੀ ਨੂੰ ਫਿਰ। ਚੱਲ
ਹੁਣ ਆਪ ਅੱਛਾ ਕਰ।
ਉਹ ਦੀਦੀ ਨੂੰ thank you ਤਾਂ ਕਰੇ।
ਇਹਦਾ ਕਰਨ ਦਾ ਪਤਾ।
ਇਹ ਮੇਰੀ ਆਪ ਆ।
ਹਾਂ, ਇਹ ਤੇਰੇ ਹੁਣ ਨਹੀਂ ਪਾਉਣੇ ਪਰ ਇਹ।
ਉਹ ਦਿਖਾ ਦੇ, ਪਾਈ ਕੱਲ ਨੂੰ।
ਸਾਰੇ ਕਰੂੰਗੀ।
ਦਿਖਾ ਦੇਣ ਬਾ ਪਾਊਗੀ ਕੱਲ ਨੂੰ।
ਹਾਏ ਰੱਬਾ, ਦਿਖਾਈ ਤਾਂ ਹੀ ਕਿੰਨੇ ਨੋਨੇ।
ਅਰੇ
ਕੱਲ ਨੂੰ ਜਦ ਮੱਥਾ ਟੇਕਣ ਜਾਉਂਗੇ ਆਪਾਂ ਪਾਉਂਗੇ, ਪਾਉਂਗੇ ਵੀ ਪਾਉਂਗੇ ਵੀ, ਜਾਉਂਗੇ ਵੀ ਜਾਉਂਗੇ, ਪਾਉਂਗੇ ਵੀ ਪਾਉਂਗੇ।
ਕੌਣ ਲੈ ਕੇ ਆਇਆ ਇਹ? ਦੀਦੀ ਨਹੀਂ, ਜੀਜੂ।
ਬਾਏ। ਚੰਗਾ, ਮੈਂ ਚੱਲਿਆ ਫਿਰ। ਓਕੇ ਬਾਏ ਤੁਹਾਡਾ।
ਲੈ
ਹਾਂ ਚੱਲ ਫਿਰ, ਉਰੀ ਮਿਲ ਜਾਂਦਾ ਕਿਤੇ ਨਾ ਵੀ ਹੈਂ।
ਹੁਣ ਬਸ।
ਹੁਣ ਨਹੀਂ ਪਾਉਣੇ, ਪਾਪਾ ਕਹਿੰਦੇ ਸਵੇਰੇ
ਕੱਲ ਨੂੰ ਪਾਈ,
ਚਲੋ ਜੀ, ਠੀਕ ਆ ਜੀ,
ਪਾਉਂਗੇ।
ਕੱਲ ਨੂੰ।
ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਕੱਲ ਨੂੰ ਪਾਈ।
ਬਾਹਰ ਕਢਾਈ।